ਮਾਰਿਆ ਸੀ। ਜਿਨ੍ਹਾਂ ਬੰਦਿਆਂ ਨੇ ਮਾਰਿਆ ਸੀ, ਉਹਨਾਂ ਤੇ ਜੱਗੂ ਭਗਵਾਨਪੁਰੀਆ ਤੇ ਉਹਦੇ ਸਾਥੀ ਆ ਬਲਵਿੰਦਰ ਸਿੰਘ, ਜਿਹੜਾ ਆ ਰਿਟ 'ਚ ਆ, ਉਹ ਸਾਢੇ ਚਾਰ ਸਾਲ ਤੋਂ ਵੱਧ ਸਮਾਂ ਅੰਦਰ ਰਹੇ। ਆ ਉਹਦੀ ਫੋਟੋ ਹੈ। ਔਰ ਹਾਈ ਕੋਰਟ ਦਾ ਆਰਡਰ ਕੀ ਕਹਿੰਦਾ, ਮੈਂ ਉਹ ਦੋ ਲਾਈਨਾਂ ਪੜ੍ਹ ਦਿਆਂ, ਬਾਕੀ ਆਰਡਰ ਤੁਹਾਨੂੰ ਦੇ ਦੂੰਗਾ। The petitioner would not enter district Gurdaspur till the examination of the aforementioned two material witnesses, namely Lakhwinder Singh and Ranjot Singh. ਉਹਨਾਂ ਦੀ ਜਦ ਤੱਕ ਕ੍ਰਾਸ ਐਗਜ਼ਾਮੀਨੇਸ਼ਨ ਨਹੀਂ ਹੋ ਜਾਂਦੀ, ਜਿਹੜੇ ਇਹਨਾਂ ਦੇ ਪਰਿਵਾਰ ਦੇ ਜੀ ਨੇ। ਇਹ ਢਿੱਲਵਾਂ ਸਾਹਿਬ ਦੇ ਛੋਟੇ ਭਾਈ ਸਾਹਿਬ ਨੇ। ਤੇ ਤੁਸੀਂ ਆਹ ਵੇਖ ਲਓ ਪੁਲਿਸ ਦਾ ਹਾਲ, ਹਾਈ ਕੋਰਟ ਦੀ ਵੀ ਆ ਧੱਜੀਆਂ ਉਡਾਈਆਂ ਜਾ ਰਹੀਆਂ। ਆ ਪੀਲੀ ਪੱਗ 'ਚ
ਇਹ ਸਰ ਬਲਵਿੰਦਰ ਸਿੰਘ ਹਾਈ ਕੋਰਟ ਤੋਂ ਆਇਆ ਵਾ ਜ਼ਮਾਨਤ, ਇਹਨੂੰ ਜ਼ਿਲ੍ਹੇ ਤੋਂ ਬਾਹਰ ਹੋਣ ਦਾ ਹੁਕਮ ਆ ਤੇ ਇਹ ਬੰਦਾ ਇਲੈਕਸ਼ਨ ਦੇ ਵਿੱਚ ਭਾਗ ਲੈ ਰਿਹਾ।
ਸ਼ਰੇਆਮ ਸਾਰੇ ਪਿੰਡ ਦੇ ਨਾਲ ਉਹ ਕਾਗਜ਼ ਦਾਖਲ ਕਰਾਉਂਦਾ ਫਿਰ ਰਿਹਾ। ਔਰ ਐਸਐਸਪੀ ਨੂੰ, ਆਲਾ ਪੁਲਿਸ ਅਫਸਰਾਂ ਨੂੰ ਮੈਂ ਪਹਿਲੇ ਦਿਨ ਕਿਹਾ, ਮੈਂ ਕਿਹਾ ਜੀ ਵੈਪਨ ਜ਼ਬਤ ਕਰਾ ਦਿਓ ਸਾਰਿਆਂ ਦੇ ਔਰ ਇੰਸ਼ੋਰ ਕਰੋ, ਜੇ ਤੁਸੀਂ ਫ੍ਰੀ ਐਂਡ ਪੀਸਫੁਲ ਇਲੈਕਸ਼ਨ ਚਾਹੁੰਦੇ ਹੋ, ਕੋਈ ਵਾਇਲੈਂਸ ਨਹੀਂ ਚਾਹੁੰਦੇ, ਤੇ ਜਿੱਥੇ ਜੇ ਕੋਈ ਮਾੜੇ ਕ੍ਰਿਮੀਨਲ ਐਲੀਮੈਂਟਸ ਹੈ, ਉਹਨਾਂ ਨੂੰ ਫੜ ਕੇ ਅੰਦਰ ਦਿਓ ਔਰ ਸਾਰੇ ਅਸਲਾ ਜ਼ਬਤ ਹੋਵੇ। ਇੱਥੇ ਤਾਂ ਹਾਈ ਕੋਰਟ ਦੇ ਆ ਜੱਜ ਸਾਹਿਬ ਦੇ ਆਰਡਰ ਨੇ, ਹਰਕੇਸ਼ ਮਨੂਜਾ ਸਾਹਿਬ ਦੇ, ਜਿਨ੍ਹਾਂ ਦੀਆਂ ਧੱਜੀਆਂ ਉਡਾਈਆਂ ਜਾਣ ਡੀਆਂ ਨੇ। ਬਲਵਿੰਦਰ ਸਿੰਘ ਨੂੰ ਤਾਂ ਕਿਹਾ ਕਿ ਤੂੰ ਜ਼ਿਲ੍ਹੇ 'ਚ ਨਹੀਂ ਵੜ ਸਕਦਾ ਤੇ ਉਹ ਕਾਗਜ਼ ਦਾਖਲ ਕਰਾਉਂਦਾ ਫਿਰਦਾ। ਅੱਜ ਉਹਦਾ ਸਿੱਟਾ ਕੱਢ ਲੋ ਕੀ ਨਿਕਲਿਆ, ਕਿ ਕੱਲ ਇਹਨੂੰ ਫੇਰ ਜੱਗੂ ਦਾ ਫੋਨ ਆ ਗਿਆ। ਹੁਣ ਦੱਸ ਦੇ ਤੂੰ ਆਪ ਦੀ ਮੂੰਹ ਦੱਸ ਇਹਨਾਂ ਨੂੰ ਕੀ ਹੋਇਆ ਕੀ ਤੇਰੇ ਨਾਲ।
ਕੱਲ੍ਹ ਸਰ ਪਹਿਲੇ ਤੇ ਚਾਰ ਜੂਨ ਚਾਰ ਤਰੀਕ ਨੂੰ ਮੈਂ ਕਾਗਜ਼ ਨਾਮਜ਼ਦ ਕਰਾਉਣ ਵਾਸਤੇ ਗਿਆ। ਉੱਥੇ ਮੇਜਰ ਸਿੰਘ ਜੋ ਕਿ ਜੱਗੂ ਦਾ ਉਮੀਦਵਾਰ ਸੀਗਾ, ਉਹ ਚਾਲੀ ਪੰਜਾਹ ਬੰਦੇ ਲੈ ਕੇ ਸਾਡੇ ਗਲ ਪਿਆ। ਕਾਗਜ਼ ਦਾਖਲ ਕਰਾਉਣ ਤੋਂ ਬਾਅਦ ਜਦੋਂ ਅਸੀਂ ਨਿਕਲੇ, ਚਾਰ ਹਵਾਈ ਫਾਇਰ ਵੀ ਉਹਨਾਂ ਨੇ ਕੀਤੇ। ਮੈਂ ਮਾਨਯੋਗ ਡਿਪਟੀ ਸਾਹਿਬ ਨੂੰ ਫੋਨ ਕਰਕੇ ਬੁਲਾਇਆ ਤੇ ਉਹਨਾਂ ਨੂੰ ਦੱਸਿਆ ਵੀ ਇੱਥੇ ਫਾਇਰ ਹੋਏ ਆ ਚਾਰ ਜੀ। ਉਹ ਡਿਪਟੀ ਡੇਰਾ ਬਾਬਾ ਨਾਨਕ ਜੀ ਔਰ ਐਸਡੀਐਮ ਵੀ ਉੱਥੇ ਮੌਕੇ ਦੇ ਉੱਤੇ ਆਏ।
ਡਿਪਟੀ ਕਿਹੜੇ ਨੂੰ ਦੱਸੋ ਨਾ।
ਉਹਨਾਂ ਦਾ ਉਹ ਮੰਨਣਾ ਹੀ ਨਹੀਂ ਸੀਗਾ ਵੀ ਇੱਥੇ ਫਾਇਰ ਹੋਏ ਆ। ਉਹ ਬਾਹਰੋਂ ਜਾ ਕੇ ਚਾਰ ਕੁ ਪਟਾਕੇ, ਆਮ ਅੱਜ ਕੱਲ੍ਹ ਦੀਵਾਲੀ ਦਾ ਤਿਉਹਾਰ ਚੱਲ ਰਿਹਾ ਵਾ, ਪਟਾਕੇ ਲਿਆ ਕੇ ਲਿਫਾਫੇ 'ਚ ਪਾ ਕੇ ਕਹਿੰਦੇ ਬਾਹਰ ਤੇ ਇੱਕ ਛੋਟਾ ਜਿਹਾ ਬੱਚਾ ਪਟਾਕੇ ਚਲਾ ਰਿਹਾ ਸੀਗਾ, ਕੋਈ ਫਾਇਰ ਨਹੀਂ ਹੋਇਆ, ਆਹ ਪਟਾਕੇ ਚੱਲ ਰਹੇ ਆ ਜੀ। ਉਸ ਤੋਂ ਬਾਅਦ ਸਰ ਡਿ- ਡਿਪਟੀ ਹੋਣਾਂ ਦੇ ਹੁਕਮਾਂ ਦੇ ਕਰਕੇ ਆਪਣਾ ਐਸਐਚਓ ਡੇਰਾ ਬਾਬਾ ਨਾਨਕ ਮੈਨੂੰ ਘਰੇ ਬਲ ਛੱਡ ਕੇ ਗਿਆ। ਮੇਰੇ ਨਾਲ ਜਿਹੜੇ ਕਾਗਜ਼ ਭਰਨ ਵਾਸਤੇ ਗਏ ਸੀ ਮੇਰੇ ਵਰਕਰ, ਮੈਂ ਉਹਨਾਂ ਨੂੰ, ਮੈਂ ਬਾਹਰ ਡੇਰੇ 'ਤੇ ਰਹਿੰਦੇ ਆ ਜੀ, ਮੈਂ ਉਹਨਾਂ ਨੂੰ ਘਰੇ ਬਲ- ਆਪਣਾ ਪਿੰਡ 'ਚ ਛੱਡਣ ਵਾਸਤੇ ਗਿਆ। ਮੇਰਾ ਵਾਪਸੀ ਉਹਨਾਂ ਨੇ ਰਸਤਾ ਰੋਕਿਆ, ਮੇਰੀਆਂ ਗੱਡੀਆਂ ਤੇ ਇੱਟਾਂ ਰੋੜਾ ਚਲਾਇਆ। ਫਿਰ ਮੈਂ ਕੋਟਲੀ ਸੂਰਤਮੱਲੀ ਐਸਐਚਓ ਨੂੰ ਫੋਨ ਕੀਤਾ, ਉੱਥੋਂ ਦੋ ਮੁਲਾਜ਼ਮ ਆਏ, ਉਹਨਾਂ ਰਸਤਾ ਮੇਰਾ ਸਾਫ਼ ਕਰਵਾ ਕੇ ਮੈਨੂੰ ਘਰ ਪਹੁੰਚਾਇਆ ਜੀ।
ਇਹ ਚਾਰ ਤਰੀਕ ਦੀ ਗੱਲ ਹੈ ਜੀ।
ਇਹ ਚਾਰ ਤਰੀਕ ਦੀ ਗੱਲ ਹੈ ਜੀ।
ਹੁਣ ਕੱਲ ਦੀ ਗੱਲ ਦੱਸ ਦੇ, ਕਹੋ ਤਾਂ ਆਓ ਕੱਲ ਦੱਸ ਕੀ ਹੋਇਆ। ਇਹ ਉਹ ਬੰਦਾ ਹੈ ਜਿਹਨੂੰ ਹਾਈ ਕੋਰਟ ਨੇ ਸਿਕਿਉਰਿਟੀ ਦਿੱਤੀ ਹੈ, because ਇਹ ਚਸ਼ਮਦੀਦ ਗਵਾਹ ਆਪਦੇ ਬ੍ਰਦਰ ਦੇ ਮਰਡਰ ਕੇਸ 'ਚ।
ਕੱਲ੍ਹ ਸਰ।
ਇਹਨੇ ਉਸ ਵੇਲੇ ਧਰਨਾ ਲਾਇਆ ਤੇ ਗਵਾਹੀਆਂ ਦਿੱਤੀਆਂ ਇਹ ਤੇ ਇਹਦੇ ਭਾਈ ਸਾਹਿਬ ਨੇ ਜੱਗੂ ਦੇ ਖਿਲਾਫ ਔਰ ਆ ਬਲਵਿੰਦਰ ਸਿੰਘ ਜਿਹੜੇ ਇਹਨਾਂ ਦੇ ਪਿੰਡ ਵਾਲੇ ਆ ਉਹਨਾਂ ਦੇ ਖਿਲਾਫ। ਉਹ ਜਿੱਥੇ ਹਾਈ ਕੋਰਟ ਦੀ ਆਰਡਰ ਦੀ ਉਲੰਘਣਾ ਕਰਕੇ ਪਿੰਡ 'ਚ ਫਿਰਦੇ ਆ, ਨਾਮਜ਼ਦਗੀਆਂ ਦਾਖਲ ਕਰਦੇ ਫਿਰਦੇ ਆ, ਜਿੱਥੇ ਪੂਰਾ ਸਿਕਿਉਰਿਟੀ ਦਾ ਪ੍ਰਬੰਧ ਹੈ। ਅੱਜ ਉਹਨਾਂ ਨੇ ਨਵਾਂ ਕੰਮ ਕੀਤਾ, ਇਸ ਪਿੰਡ 'ਚ ਵੀ ਕੋਈ ਸਰਪੰਚੀ ਨਹੀਂ ਹੋ ਰਹੀ। ਉਹ ਜਿਹੜਾ ਸਰਪੰਚ ਐਸਸੀ ਸਰਪੰਚ ਸੀ ਐਸਸੀ ਭਾਈਚਾਰੇ ਦਾ, ਆ ਉਹਨੇ ਫੋਟੋ ਲਵਾਈ ਸੋਨੂ ਨਾਲ, ਆ ਖਲੋਤਾ ਆ ਆ ਉਹਦੇ ਕਾਗਜ਼ ਨੇ ਜੀ, ਰਸੀਟ ਉਹ ਸਰਪੰਚ ਦੀ ਕਿ ਉਹਨੇ ਕਾਗਜ਼ ਦਾਖਲ ਕੀਤੇ ਆ।
ਲਖਬੀਰ ਚਾਰ ਤਰੀਕ ਦੀ ਰਸੀਦ
ਆ ਜਿੱਦਣ ਕਾਗਜ਼ ਦਾਖਲ ਕਰਾਉਣ ਗਿਆ, ਆ ਖਲੋਤਾ ਸੋਨੂ, ਆ ਮੇਰਾ ਵੀਰ ਖਲੋਤਾ ਢਿੱਲਵਾਂ ਸਾਹਿਬ ਦਾ ਭਰਾ, ਸਾਰੇ ਕਾਗਜ਼ ਦਾਖਲ ਕਰਾ ਕੇ ਆਏ ਆ, ਖੁਸ਼ੀ ਖੁਸ਼ੀ ਰਸੀਟ ਲਿੱਤੀ, ਇਹਨਾਂ ਨਾਲ ਰਿਹਾ ਰਾਤ ਅੱਠ ਵਜੇ ਤੱਕ।
ਉਦੋਂ ਸਵੇਰ ਦੀ
ਅੱਜ ਹੁਣ ਪਤਾ ਲੱਗਿਆ ਕਿ ਭਾਈ ਉਹਦੇ ਹੁਣ ਤਾਂ ਜੱਗੂ ਚੁੱਕ ਕੇ ਲੈ ਗਿਆ। ਹੁਣ ਤੁਸੀਂ ਕਹੋਗੇ ਜੱਗੂ ਤਾਂ ਜੇਲ੍ਹ 'ਚ ਆ, ਜੱਗੂ ਦੀ ਮਾਤਾ ਇੱਥੇ ਫਿਰਦੀ ਆ, ਜੱਗੂ ਦਾ ਸਾਰਾ ਟੱਬਰ ਇੱਥੇ ਫਿਰਦਾ, ਜੱਗੂ ਦਾ ਟੱਬਰ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਉਹਨੂੰ ਸਰਪੰਚ ਬਣਾਉਣ ਡਈ ਆ, ਉਹਨੂੰ ਵੀਆਈਪੀ ਸਹੂਲਤ ਦੇ ਰਹੀ ਆ। ਜੇ ਇਸ ਬੰਦੇ ਨੂੰ ਪੁਲਿਸ ਦਾ ਖੌਫ ਹੀ ਨਹੀਂ ਰਹਿ ਗਿਆ ਤੇ ਟੌਰ ਨਾਲ ਉਹ ਸਰਪੰਚੀਆਂ ਲੈ ਰਿਹਾ ਤੇ ਉੱਥੇ ਭੰਗੜੇ ਪਾਉਣ ਡੇ ਆ, ਤੇ ਤੁਸੀਂ ਸਮਝ ਸਕਦੇ ਹੋ ਉਹਨਾਂ ਨੂੰ ਕਿਸੇ ਚੀਜ਼ ਦਾ ਭੈ ਰਹਿ ਗਿਆ ਹੋਊਗਾ। ਅੱਜ ਇਸ ਜਿਹੜਾ ਇਹ ਖਲੋਤਾ ਸੀ ਲਖਬੀਰ ਸਿੰਘ ਪੁੱਤਰ ਮੁਖਤਾਰ ਸਿੰਘ, ਜਿਹੜਾ ਸਰਪੰਚ ਬਣ ਗਿਆ ਸੀ, ਉਹਦੇ ਵੀ ਇਕੱਲਾ ਹੀ ਸੀ ਕਿਉਂਕਿ ਉੱਥੇ ਇਹ ਰਹਿ ਗਿਆ ਸੀ ਇਕੱਲਾ, ਉਹਨੂੰ ਚੁੱਕ ਕੇ ਹੀ ਲੈ ਗਏ, ਉਹਦੇ ਕਾਗਜ਼ ਅੱਜ ਵਾਪਸ ਕਰਾਤੇ, ਉਹ ਪਿੰਡ 'ਚ ਵੀ ਗਈ ਸਰਪੰਚੀ, ਕੋਈ ਰਹਿ ਹੀ ਨਹੀਂ ਗਿਆ ਸਰਪੰਚ।
ਬਿਨਾਂ ਮੁਕਾਬਲਾ ਜਿੱਤ ਗਿਆ। ਬਣ ਗਿਆ ਸੀ। ਹੋਰ ਕਿਸੇ ਦੇ ਘਰ।
ਅੱਗੇ ਗੱਲ ਇਹ ਸੁਣ ਲਓ, ਕੱਲ ਜੱਗੂ ਕੀ ਕਹਿੰਦਾ ਇਹਨਾਂ ਨੂੰ ਫੋਨ ਕਰਕੇ।
ਕੱਲ ਸਰ ਚਾਰ ਕੁ ਵਜੇ ਨਾ ਇੱਕ ਪੈਸ਼ਨ ਮੋਟਰਸਾਈਕਲ ਦੇ ਉੱਤੇ, ਉਹਦੀ ਕੋਈ ਨੰਬਰ ਪਲੇਟ ਨਹੀਂ ਹੈਗੀ, ਮੈਂ ਉਹ ਬੰਦੇ ਨੂੰ ਚਿਹਰਾ ਨਹੀਂ ਪਛਾਣਦਾ, ਬਾਹਰ ਦਾ ਹੀ ਕਿਤੇ। ਉਹ ਮੇਰੇ ਘਰੇ ਆਣ ਕੇ ਮੇਰੇ ਨੌਕਰ ਨੂੰ ਕਹਿੰਦਾ ਵੀ ਆਪਣੇ ਸਰਦਾਰ ਨੂੰ ਘਰੋਂ ਬੁਲਾ, ਇੱਥੇ ਹੀ। ਉਹ ਕਹਿੰਦਾ ਜੀ ਇੱਥੇ ਆ। ਮੈਨੂੰ ਬੁਲਾਇਆ ਗਿਆ, ਮੈਨੂੰ ਉਹਨੇ ਆਉਂਦਿਆਂ ਮੈਨੂੰ ਕ- ਫੋਨ ਦਿੱਤਾ, ਕਹਿੰਦਾ ਆਹ ਗੱਲ ਕਰੋ ਫੋਨ ਦੇ ਉੱਤੇ। ਮੈਂ ਕਿਹਾ ਕੌਣ ਆ? ਕਹਿੰਦਾ ਤੂੰ ਗੱਲ ਕਰ ਲੈ ਇੱਕ ਵਾਰੀ। ਮੈਂ ਗੱਲ ਫੋਨ ਦੇ ਉੱਤੇ ਕੀਤੀ, ਕਹਿੰਦਾ ਮੈਂ ਜੱਗੂ ਭਗਵਾਨਪੁਰੀਆ ਬੋਲਦਾ, ਤੈਨੂੰ ਦੋ ਹਜ਼ਾਰ ਉੱਨੀ ਵਾਲੇ ਦਿਨ ਭੁੱਲ ਗਏ ਆ, ਤੇਰਾ ਕਿੱਡਾ ਵੱਡਾ ਨੁਕਸਾਨ ਹੋਇਆ ਸੀ, ਤੂੰ ਫੇਰ ਅੱਜ ਸਰਪੰਚੀਆਂ ਭਾਲਦਾ ਫਿਰਦਾ ਵਾਂ। ਆਪਣੇ ਬੰਦੇ ਨੂੰ ਕਹਿ ਵੀ ਆਪਣੇ ਕਾਗਜ਼ ਵਾਪਸ ਲੈ ਲੈ ਸ਼ੇਰੇ ਨੇ ਤੇ ਪਰ ਇਹਦਾ ਅਸਰ ਜਿਹੜਾ ਵਾ ਬਹੁਤ ਮਾੜਾ ਹੋਊਗਾ। ਬਸ ਇੰਨੀ ਗੱਲ ਕੀਤੀ, ਉਹ ਬੰਦੇ ਨੇ ਮੋਟਰਸਾਈਕਲ ਸਟਾਰਟ ਰੱਖਿਆ, ਨਾਲ ਦੇ ਨਾਲ ਹੀ ਮੋਟਰਸਾਈਕਲ ਲੈ ਕੇ ਨਿਕਲ ਗਿਆ ਜੀ।
ਇਹ ਰਾ ਕੱਲ ਸ਼ਾਮ ਦੀ ਗੱਲ ਹੈ, ਉਹ ਤੋਂ ਅੱਠ ਵਜੇ ਤੋਂ ਬਾਅਦ ਬੰਦਾ ਗਾਇਬ। ਅੱਜ ਪਤਾ ਲੱਗਿਆ ਕਿ ਉਹ ਤਾਂ ਪੇਪਰ ਉਹਨੇ ਵਾਪਸ ਲੈ ਲਏ। ਤੁਸੀਂ ਮੈਨੂੰ ਇਹ ਦੱਸੋ, ਜਦੋਂ ਇਸ ਇਹ ਕੈਟੇਗਰੀ ਦੇ ਗੈਂਗਸਟਰ ਜਿਨ੍ਹਾਂ ਤੇ ਦੋ ਦੋ ਸੌ ਪਰਚੇ ਦਰਜ ਹੈ, ਉਹ ਜੇਲ੍ਹਾਂ 'ਚੋਂ ਫੋਨ ਕਰੀ ਜਾ ਰਿਹਾ, ਇਹ ਸਰਕਾਰ ਤੋਂ ਪਰਚਾ ਨਹੀਂ ਦਰਜ ਹੋ ਰਿਹਾ। ਅੱਜ ਤੋਂ ਪੰਦਰਾਂ ਦਿਨ ਦਸ ਦਿਨ ਪਹਿਲਾਂ ਤਰਨ ਤਾਰਨ ਐਸਐਸਪੀ ਨੂੰ ਮੈਂ ਇੱਕ ਸ਼ਿਕਾਇਤ ਦੇ ਕੇ ਆਇਆ, ਜਿੱਥੇ ਜੱਗੂ ਭਗਵਾਨਪੁਰੀਏ ਦਾ ਫੋਨ ਆਇਆ, ਉਹ ਵੀ ਮੈਂ ਬੜੀ ਛੇਤੀ ਜਨਤਕ ਕਰੂੰਗਾ। ਉਹ ਉੱਤੇ ਚੰਡੀਗੜ੍ਹ ਤੱਕ ਸ਼ਿਕਾਇਤ ਗਈ ਆ। ਤੁਸੀਂ ਕਾਰਵਾਈ ਕਿਉਂ ਨਹੀਂ ਕਰ ਰਹੇ? ਤੁਸੀਂ ਉਹਨੂੰ ਪ੍ਰੋਟੈਕਟ ਕਿਉਂ ਕਰ ਰਹੇ ਹੋ? ਔਰ ਉਹ ਇੱਕ ਹਲਕੇ 'ਚ ਨਹੀਂ, ਮੇਰੇ ਹਲਕੇ 'ਚ ਵੀ ਮੈਂ ਬੜੀ ਛੇਤੀ ਉਹ ਪ੍ਰੂਫ ਵੀ ਰਿਲੀਜ਼ ਕਰੂੰਗਾ, ਜਿੱਥੇ ਮੈਨੂੰ ਇਹ ਕਿਹਾ ਗਿਆ ਕਿ ਉਹਦੀ ਮਾਤਾ ਇੱਕ ਪਿੰਡ 'ਚ ਪੰਦਰਾਂ ਲੱਖ ਰੁਪਏ ਲੈਣ ਆਈ ਹੈ। ਜਦ ਉਹਨਾਂ ਨੂੰ ਇੰਨੀ ਸਰਪ੍ਰਸਤੀ, ਇੰਨੀ ਪ੍ਰੋਟੈਕਸ਼ਨ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਰਹੀ ਹੈ, ਤੇ ਤੁਸੀਂ ਮੰਨ ਸਕਦੇ ਹੋ ਕਿ ਫਿਰ ਦੂਜਿਆਂ ਨੂੰ ਕਾਹਦੀ ਸਿਕਿਉਰ ਸੇਫਟੀ ਐਂਡ ਸਿਕਿਉਰਿਟੀ ਰਹਿ ਜੂ? ਫਿਰ ਤਾਂ ਮਨਮਰਜ਼ੀ ਕਰਨਗੇ। ਪੁਲਿਸ ਉਹਨਾਂ ਤੋਂ ਡਰਨ ਲੱਗ ਗਈ ਹੈ ਕਿ ਇਹਨਾਂ ਨੂੰ ਤਾਂ ਭਾਈ ਸਰਕਾਰ ਇਹਨਾਂ ਦੇ ਨਾਲ ਹੈ। ਅੱਜ ਇਹੀ ਕਾਰਨ ਹੈ, ਅੱਜ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਉਹ ਸਰਪੰਚ ਵੀ ਅੱਜ ਉੱਥੇ ਪੱਟੀ 'ਚ ਮਾਰਤਾ। ਪੱਟੀ ਹਲਕਾ ਕਿਹਦਾ ਜੀ? ਵਜ਼ੀਰ ਸਾਹਿਬ ਦਾ। ਤੇ ਤੁਸੀਂ ਕਿੱਥੋਂ ਕਹਿ ਸਕਦੇ ਹੋ ਕਿ ਜਿਹੜੀ ਮੁੱਢਲੀ ਜੋ ਮਤਲਬ ਜਿਹੜੀ ਡੈਮੋਕ੍ਰੇਸੀ ਦੀ ਪਹਿਲਾ ਸਟੈਪ ਹੈ ਪੰਚਾਇਤੀ ਚੋਣਾਂ, ਜੇ ਉੱਥੇ ਹਾਲਾਤ ਬਣੇ ਪਏ ਆ ਤੇ ਕਿਹੜਾ ਲੋਕਤੰਤਰ ਤੇ ਕਿਹੜੀ ਕਾਰਵਾਈ? ਫਿਰ ਜਿੱਥੇ ਡੇਢ ਦੋ ਸਾਲ ਨਹੀਂ ਕਰਾਈ ਸੀ ਸਰਪੰਚੀ, ਹੁਣ ਵੀ ਕਰੇ ਬੈਠੇ ਫੈਸਲਾ ਦੇ ਦਿੰਦੇ, ਖਰਚੇ ਤੋਂ ਤਾਂ ਬਚ ਜਾਂਦੇ, ਆ ਸਾਰੀ ਪ੍ਰਕਿਰਿਆ ਤੋਂ ਬਚ ਜਾਂਦੇ। ਜਦੋਂ ਇੱਕ ਪ੍ਰਕਿਰਿਆ, ਇੱਕ ਸਿਸਟਮ ਹੈ ਕਿ ਚੋਣ ਇਹ ਪੱਤਰ ਇੰਨੇ ਤਰੀਕ ਤੋਂ ਇੰਨੇ ਤਰੀਕ ਦਾਖਲ ਹੋਣੇ ਆ, ਇਸ ਤਰੀਕ ਨੂੰ ਉਹਨਾਂ ਕਾਗਜ਼ਾਂ ਦੀ ਸਕਰੂਟਨੀ ਹੋਣੀ ਹੈ, ਜੇ ਤੁਹਾਡੇ ਤੇ ਇਤਰਾਜ਼ ਰੱਖ ਰਿਹਾ ਸਾਹਮਣੇ ਬਹਿ ਕੇ ਦੱਸਿਆ ਜਾਊਗਾ ਤੁਹਾਡੇ ਤੇ ਇਤਰਾਜ਼ ਕੀ, ਉਹ ਨਾ ਤੁਸੀਂ ਦੱਸੋ। ਰਾਤ ਦੇ ਹਨੇਰੇ ਤੁਸੀਂ ਲਿਸਟ ਲਾਓ, ਲਿਸਟ ਲਾ ਕੇ ਫੋਟੋ ਖਿੱਚ ਕੇ ਲਿਸਟ ਫੇਰ ਹਟਾਤੀ ਦੀਵਾਰ ਤੋਂ, ਲਿਸਟ ਲਾਈ, ਵੀਡੀਓ ਬਣਾਈ, ਫੋਟੋ ਖਿੱਚੀ, ਇਲੈਕਸ਼ਨ ਕਮਿਸ਼ਨ ਨੂੰ, ਡੀਸੀ ਮੈਡਮ ਨੂੰ ਭੇਜੀਆਂ ਤੇ ਲਿਸਟਾਂ ਫੇਰ ਲਾਤੀਆਂ ਕਿ ਪਿੰਡ ਇੱਥੇ ਸਾਡਾ ਵੀਡੀਓ ਦਫ਼ਤਰ ਨਾ ਫੂਕ ਜਾਏ ਕੋਈ। ਔਰ ਉਹ ਸਵੇਰੇ ਅੱਜ ਅਗਲੇ ਦਿਨ ਇਹੀ ਪਤਾ ਲੱਗਿਆ। ਹੁਣ ਜੇ ਤੁਸੀਂ ਕਿਸੇ ਡੀਸੀ ਸਾਹਿਬ ਨਾਲ ਗੱਲ ਕਰੋ ਜਾਂ ਕੁਝ ਕਰੋ, ਉਹ ਕਹਿੰਦੇ ਜੀ ਇਹ ਤਾਂ ਆਰ ਓ ਦਾ ਫੈਸਲਾ ਹੈ, ਹੁਣ ਤਾਂ ਪਟੀਸ਼ਨ ਹੀ ਰਹੀ ਹੈ। ਇਹ ਸਾਰੀ ਪ੍ਰਕਿਰਿਆ ਦਾ ਫਾਇਦਾ ਕੀ ਹੈ? ਔਰ ਜੇ ਇਸ ਤਰੀਕੇ ਨਾਲ ਪੈਸੇ ਦਾ ਉਹ ਦੋ ਕਰੋੜ ਦੀ ਜਿਹੜੀ ਬੋਲੀ ਲੱਗੀ ਸੀ ਪੰਚਾਇਤ ਦੀ ਤੁਹਾਡੇ ਸਾਹਮਣੇ, ਇਹ ਜਿਹਾ ਬੜਾ ਕੁਛ ਹੀ ਚੱਲ ਰਿਹਾ, ਕੋਈ ਕੰਟਰੋਲ ਨਹੀਂ ਔਨ ਵੈਪਨ, ਸ਼ਰਾਬ, ਹਰ ਚੀਜ਼ ਦਾ ਬੋਲਬਾਲਾ ਚੱਲ ਰਿਹਾ। ਫ੍ਰੀ ਐਂਡ ਫੇਅਰ ਇਲੈਕਸ਼ਨ ਤਾਂ ਰਹੀ ਨਹੀਂ ਗਈ ਜੀ। ਸੋ ਜੇ ਇਸ ਤਰੀਕੇ ਨਾਲ ਲੋਕਤੰਤਰ ਦਾ ਘਾਣ ਕੀਤਾ ਗਿਆ, ਇਹ ਬੜੇ ਅਫਸੋਸ ਦੀ ਗੱਲ ਹੈ। ਔਰ ਜੇ ਇਸ ਤਰੀਕੇ ਨਾਲ ਗੈਂਗਸਟਰਸ ਨੂੰ ਵਰਤ ਕੇ, ਔਰ ਗੈਂਗਸਟਰਾਂ ਨੇ ਇਕੱਲਾ ਇਹ ਨਹੀਂ ਕੀਤਾ ਕਿ ਦਬਕੇ ਨਾਲ ਪੈਸੇ ਵੀ ਕਮਾ ਗਏ ਆ। ਪਿੰਡ 'ਚ ਕੀ ਚੱਲਿਆ ਕਈਆਂ 'ਚ, ਹੁਣ ਮੇਰੇ ਕੋਲ ਖਬਰ ਆ ਰਹੀ, ਉਹ ਵੀ ਮੈਂ ਬੜੀ ਛੇਤੀ ਦਊਂਗਾ। ਉਹ ਕਹਿੰਦੇ ਜੀ ਪਿੰਡ 'ਚ ਜੇ ਸਰਪੰਚੀ ਲੜਾਂਗੇ ਤੇ ਕਿਸੇ ਵੱਡੇ ਪਿੰਡ 'ਚ ਖਰਚਾ ਵੀਹ ਲੱਖ ਵੀ ਆ ਸਕਦਾ, ਦਸ ਲੱਖ ਵੀ ਆ ਸਕਦਾ, ਪੰਦਰਾਂ ਵੀ ਆ। ਉਹ ਕਹਿੰਦਾ ਕੋਈ ਨਾ ਇਹਨੂੰ ਦੇ ਦਿਓ ਪੰਜ ਲੱਖ, ਗਾਂਹ ਵਾਸਤੇ ਕਢਾ ਲਿਆਂਗੇ ਕਿਸੇ ਹੋਰ ਤਰੀਕੇ ਨਾਲ। ਮਤਲਬ ਗੈਂਗਸਟਰ ਨੂੰ ਪੈਸੇ ਦੇ ਰਿਹਾ ਕਿ ਇਹ 'ਤੇ ਖਰਚਾ ਕਰ ਲਓ ਤੇ ਕਾਗਜ਼ ਹੀ ਨਾ ਭਰਨ ਦਿਓ ਕਿਸੇ ਨੂੰ। This is the model of ਲੋਕਤੰਤਰ ਜਿਹੜਾ ਆਮ ਆਦਮੀ ਪਾਰਟੀ ਨੇ ਐਤਕੀ ਲਾਗੂ ਕੀਤਾ। ਇਹ ਕਦੇ ਵੀ ਨਹੀਂ ਪਹਿਲਾਂ ਵੇਖਣ ਨੂੰ ਮਿਲਿਆ ਸੀਗਾ ਕਿ ਇਸ ਤਰੀਕੇ ਦੀ ਪਿੰਡ ਲੈਵਲ ਤੇ ਦਖਲਅੰਦਾਜ਼ੀ, ਕਿਉਂਕਿ ਪਿੰਡਾਂ 'ਚ ਆਪ ਦਾ ਇੱਕ ਭਾਈਚਾਰਾ, ਆਪ ਦੀ ਇੱਕ ਏਕਤਾ, ਲੋਕ ਇਹਨਾਂ ਚੀਜ਼ਾਂ ਤੋਂ ਬਹੁਤ ਇਕੱਠੇ ਹੋ ਕੇ ਜੇ ਕੋਈ ਇਹੋ ਜਿਹੀ ਗੱਲ ਹੁੰਦੀ ਸੀ। ਮਗਰ ਹੁਣ ਹਾਲਾਤ ਇਹੋ ਜਿਹੇ ਬਣ ਗਏ, ਉਹਨਾਂ ਕਹਿਣਾ ਪੁਲਿਸ ਕੋਲ ਜਾਣਾ, ਪੁਲਿਸ ਸੁਣ ਕੇ ਰਾਜੀ ਨਹੀਂ।
ਤੁਹਾਡੇ ਕੋਈ ਸਵਾਲ ਜੀ?
ਮਜੀਠੀਆ ਸਾਹਿਬ, ਤੁਸੀਂ ਵੈਪਨ ਜਮ੍ਹਾਂ ਕਰਾਉਣ ਦੀ ਗੱਲ ਕੀਤੀ, ਜਿਸ ਤਰ੍ਹਾਂ ਵੀ ਵੈਪਨ ਕਰਵਾਉਣ ਲਈ ਕਿਹਾ ਸੀ ਜਮ੍ਹਾਂ, ਪਰ ਪਿਛਲੇ ਦਿਨਾਂ ਦੀ ਜੇ ਗੱਲ ਕਰ ਲਓ ਜਾਂ ਫਿਰ ਚੋਣ ਦੇ ਸਾਈਡ ਤੇ ਫਾਇਰਿੰਗ ਇਨਸੀਡੈਂਟ ਤੇ ਰੋਜ਼ ਕਿਤੇ ਨਾ ਕਿਤੇ ਹੋ ਰਹੇ, ਜਿਸ ਤਰ੍ਹਾਂ ਅੱਜ ਤੇ ਪੱਟੀ ਦਾ ਇਨਸੀਡੈਂਟ ਹੋਇਆ, ਇੱਕ ਦਿਨ ਰਈਏ ਇੱਕ ਡਾਕਟਰ ਨੂੰ ਪਹਿਲਾਂ ਥ੍ਰੈਟ ਹੁੰਦੀ, ਉੱਥੇ ਗੋਲੀ ਚਲਾ ਕੇ ਜਾਂਦੇ ਨੇ। ਤੇ ਕੀ ਇਹ ਵੈਪਨ ਪੂਰੇ ਜਮ੍ਹਾਂ ਨਹੀਂ ਕਰਵਾਏ ਇਹਨਾਂ ਨੇ ਜਾਂ ਕੀ ਮਨਸ਼ਾ ਸੀ ਉਹਦੇ?
ਨਹੀਂ, ਵੈਪਨ ਜਮ੍ਹਾਂ ਹੀ ਨਹੀਂ ਹੋਏ ਜੀ। ਤੁਸੀਂ ਲਿਸਟ ਹੀ ਮੰਗਾ ਲਓ ਕਿ ਜ਼ਿਲ੍ਹੇ 'ਚ ਲਾਇਸੈਂਸ ਕਿੰਨੇ ਨੇ, ਵੈਪਨ ਕਿੰਨੇ ਚੜ੍ਹੇ ਆ, ਤੇ ਇਹ ਕਢਾ ਲਓ ਕਿ ਜਮ੍ਹਾਂ ਕਿੰਨੇ ਆ, ਤੁਹਾਨੂੰ ਤੁਹਾਡੀ ਗੱਲ ਦਾ ਜਵਾਬ ਮਿਲ ਜੂਗਾ। ਔਰ ਜਿੰਨਾ ਨਜਾਇਜ਼ ਅਸਲਾ ਤੁਰਿਆ ਫਿਰਦਾ, ਜਿਹਦੇ ਉੱਤੇ ਸਰਕਾਰ ਦਾ ਤਾਂ ਟੋਟਲ ਫੇਲੀਅਰ ਹੈ, ਕੋਈ ਕੰਟਰੋਲ ਹੀ ਨਹੀਂ, ਉਹ ਤਾਂ ਗੱਲਾਂ ਹੀ ਛੱਡ ਦਿਓ। ਮੇਰੇ ਹਲਕੇ 'ਚ ਇੱਕ ਹੋਰ ਪਿੰਡ ਆ, ਬਹੁਤ ਵੱਡਾ ਪਿੰਡ ਆ, ਇੱਕ ਨਾਮੀ ਪਿੰਡ ਆ, ਉੱਥੇ ਵੀ ਇਹੀ ਕੰਮ ਸ਼ੁਰੂ। ਉਹ ਵੈਪਨ ਲੈ ਕੇ ਸ਼ਰੇਆਮ ਤੁਰੇ ਫਿਰਦੇ ਆ ਕਿ ਐਤਕੀ ਤੁਹਾਨੂੰ ਸਰਪੰਚ ਬਣਨ ਨਹੀਂ ਦੇਣਾ। ਮਤਲਬ ਇਹ ਇਸ ਤਰੀਕੇ ਨਾਲ ਲੋਕ ਪਿੰਡਾਂ 'ਚ ਕਦੇ ਇਹ ਜਿਹਾ ਸਿਸਟਮ ਵੇਖਣ ਨੂੰ ਨਹੀਂ ਮਿਲਿਆ ਸੀ। ਲੋਕੀ ਬਦਲਾਵ 'ਚ ਹੀ ਵੇਖ ਰਹੇ ਆ ਨਵਾਂ ਕੰਮ। ਕਈ ਬਦਲਾਵ ਹੀ ਆ ਕਿ ਪਿੰਡ 'ਚ ਕੋਈ ਕਾਗਜ਼ ਦਾਖਲ ਕਰਾਉਣ ਹੀ ਨਾ ਜਾਵੇ। ਕਦੇ ਪਹਿਲਾਂ ਕਿੰਨੇ ਕੁ ਕੇਸ ਸੁਣੇ ਇਹ ਜੇ? ਹਾਂ, ਪਿੰਡ ਬਾਈਕਾਟ ਕਰੇ, ਮਗਰ ਇੱਥੇ ਤਾਂ ਪਿੰਡ ਡਰਦਾ ਹੀ ਨਹੀਂ ਗਿਆ ਕਿ ਮੁੜ ਕੇ ਕਿਹਨੇ ਆਪਦਾ ਨਿਆਣਾ ਚੁਕਾਉਣਾ।
ਜੀ ਸਾਹਿਬ, bhagwant mann ਦੇ ਆਪਣੇ ਜੱਦੀ ਪਿੰਡ 'ਚ ਵੀ ਧੱਕੇਸ਼ਾਹੀ ਦੇ ਦੋਸ਼ ਲੱਗੇ, ਕੀ ਲੱਗਦਾ ਇਹ ਨੌਬਤ ਕਿਉਂ ਆਈ?
ਦੇਖੋ ਮੇਰਾ ਵੀ ਇਹ ਬੜਾ ਵੱਡਾ ਫੇਲੀਅਰ ਹੈ of law and order of chief minister himself. ਇਹ ਠੀਕ ਹੈ ਉਹਨਾਂ ਦੀ ਸਿਹਤ ਨਹੀਂ ਠੀਕ ਰਹਿ ਰਹੀ, ਸਿਹਤ ਕਿਉਂ ਨਹੀਂ ਠੀਕ ਰਹਿ ਰਹੀ ਇਸ ਗੱਲ ਦੀ ਮੈਂ ਬਾਰ-ਬਾਰ ਟਿੱਪਣੀ ਕਰਨੀ ਨਹੀਂ, ਮਗਰ ਉਹ ਆਪਦੀ ਵੱਖਰੀ ਦੁਨੀਆ 'ਚ ਆ ਔਰ ਜੋ ਗਰਾਊਂਡ ਦੇ ਹਾਲਾਤ, ਗਰਾਊਂਡ ਜ਼ੀਰੋ ਤੇ ਹਾਲਾਤ, ਉਹ ਵੱਖਰੇ ਨੇ ਬਿਲਕੁਲ। ਔਰ ਅਫਸੋਸ ਦੀ ਗੱਲ ਇਹ ਹੈ ਕਿ ਬੰਦਾ, ਹੁਣ ਤੁਸੀਂ ਮੈਨੂੰ ਦੱਸੋ, ਲੋਕਤੰਤਰ 'ਚ ਕੋਰਟਾਂ ਨੇ, ਆ ਕੋਰਟ ਦੇ ਆਰਡਰਾਂ ਦੇ ਬਾਵਜੂਦ ਬੰਦਾ ਸ਼ਰੇਆਮ ਜੱਗੂ ਦਾ ਦਲੇਰੀ ਨਾਲ ਕਾਗਜ਼ ਦਾਖਲ ਕਰਾਉਣ ਸਰਕਾਰੀ ਦਫ਼ਤਰਾਂ 'ਚ ਫਿਰੇ, ਉਹਦਾ ਮਤਲਬ ਕੀ ਹੈ? ਉਹਨੂੰ ਕਿਹਦੀ ਪ੍ਰੋਟੈਕਸ਼ਨ ਹੈ? ਰੂਲਿੰਗ ਪਾਰਟੀ ਦੀ।
ਪਰਸੋਂ
ਕੋਰਟ ਆਰਡਰ ਕਰ ਰਿਹਾ ਕਿ ਇਹ ਜ਼ਿਲ੍ਹੇ 'ਚ ਦਿਸਣਾ ਨਹੀਂ ਚਾਹੀਦਾ, ਉਹ ਉੱਥੇ ਫਿਰ ਰਿਹਾ, ਲੋਕ ਵੀਡੀਓ ਬਣਾ ਰਹੇ ਆ, ਜਾ ਕੇ ਪੁਲਿਸ ਨੂੰ ਦੇ ਰਿਹਾ। ਪੁਲਿਸ ਕਹਿੰਦੀ ਨਾ ਤੁਹਾਡੇ, ਕਹਿੰਦਾ ਤੇਰੇ ਕੋਲ ਵੈਪਨ ਹੈ ਨਾ, ਇਹਨੂੰ ਜਵਾਬ ਇਹ ਆਇਆ ਤੇਰੇ ਕੋਲ ਵੈਪਨ ਹੈ ਨਾ, ਜੇ ਕੋਈ ਗੱਲ ਹੋ ਜੂਗੀ ਦੱਸ।
ਪਰਸੋਂ ਮਜੀਠੀਆ ਸਾਹਿਬ, ਜਿਹੜੀ ਤੁਸੀਂ ਵੀਡੀਓ ਵੀ ਇੱਕ ਸ਼ੇਅਰ ਕੀਤੀ, ਉਹਦੇ ਵਿੱਚ ਵੀ ਰਸ਼ ਜਿਸ ਤਰ੍ਹਾਂ ਦਿਖਾਇਆ ਸੀ, ਆਖਰੀ ਦਿਨ ਸੀ ਕਾਗਜ਼ ਦਾਖਲ ਕਰਾਉਣ ਦਾ ਜੀ, ਉਹ ਤੁਹਾਨੂੰ ਲੱਗਦਾ ਕਿ ਉਹ ਐਸਡੀਐਮ ਦਫ਼ਤਰ ਜਿੰਨੇ ਲੋਕ ਉੱਥੇ ਸੱਦੇ, ਇੱਕ ਕਮਰੇ ਨੂੰ ਗਿਆਰਾਂ ਗਿਆਰਾਂ ਉਹਨਾਂ ਨੇ ਸਿਰਫ ਪਿੰਡ ਦੇ ਦਿੱਤੇ ਜੀ, ਗਿਆਰਾਂ ਪੰਚਾਇਤਾਂ ਇੱਕ ਕਮਰੇ 'ਚ ਦੇ ਦੇਣਗੀਆਂ ਜੀ। ਉਹ ਇੱਕ ਸੌ ਇੱਕੀ ਪਿੰਡ ਸੀਗੇ ਉਸ ਜਗ੍ਹਾ ਦੇ ਉੱਤੇ ਰਸ਼, ਤੁਹਾਨੂੰ ਲੱਗਦਾ ਕਿ ਉਸ ਜਗ੍ਹਾ ਦੇ ਉੱਤੇ ਓਨੇ ਕਾਗਜ਼ ਦਾਖਲ ਹੋ ਸਕਦੇ ਆ ਜੀ? ਮਤਲਬ ਸਾਡੇ ਕੋਲ
ਮੇਰੇ ਵੀਰ, ਹੋ ਹੀ ਨਹੀਂ ਸਕਦੇ ਸੀ। ਤੁਸੀਂ ਇੱਕ ਵੀਡੀਓ ਆ ਮੋਂਗਾ ਸਾਹਿਬ ਨੇ ਬਣਾਈ, ਪਤਾ ਨਹੀਂ ਇਹਨਾਂ ਨੇ ਸ਼ੇਅਰ ਕੀਤੀ ਨਹੀਂ, ਕਿਉਂਕਿ ਮੌਕੇ ਤੇ ਇੱਕ ਦੋ ਬੰਦੇ ਹੀ ਖਲੋਤੇ ਸੀ ਜਾਂ ਮੇਰਾ ਵੀਰ ਖਲੋਤਾ ਸੀ। ਨਿਆਣਾ ਸੀ ਜੀ ਇੱਕ, ਮੈਨੂੰ ਲੱਗਦਾ ਛੇ ਅੱਠ ਮਹੀਨੇ ਦਾ ਹੋਣਾ, ਸਾਲ ਦਾ ਹੋਣਾ, ਜਿਹਨੂੰ ਚੁੱਕ ਕੇ ਇਸ ਤਰ੍ਹਾਂ ਅੰਦਰ ਲੈ ਕੇ ਗਏ ਆ।
ਮਤਲਬ ਉੱਥੇ ਲੰਘਣ ਨੂੰ ਥਾਂ ਕੋਈ ਨਹੀਂ ਸੀ। ਤੇ ਜੇ ਚ ਫ੍ਰੀ ਐਂਡ ਫੇਅਰ ਇਲੈਕਸ਼ਨ ਦਾ ਮਤਲਬ ਕੀ ਹੈ? ਪਾਰਟਿਸਪੇਸ਼ਨ, ਕਿ ਲੋਕਤੰਤਰ 'ਚ ਲੋਕ ਹਿੱਸਾ ਲੈਣ, ਵੱਧ ਤੋਂ ਵੱਧ ਲੈਣ। ਡੇਢ ਸਵਾ ਸੌ ਪਿੰਡ ਹੋਵੇ, ਘੱਟੋ ਘੱਟ ਹਜ਼ਾਰਾਂ ਲੋਕਾਂ ਨੇ ਫਾਰਮ ਭਰਨੇ ਹੋਣ ਤੇ ਦਰਵਾਜ਼ਾ ਐਡਾ ਨਿੱਕਾ ਜਿਹਾ ਹੋਵੇ ਤੇ ਉੱਥੇ ਲੋਕਾਂ ਨੂੰ ਸਾਹ ਆਵੇ ਨਾ, ਤੇ ਕਿਹੜੀ ਪਾਰਟਿਸਪੇਸ਼ਨ ਹੈ?
ਉਹ ਪਸੀਨੇ ਨਾਲ ਹੀ ਗਿੱਲੇ ਹੋ ਗਏ ਸੀਗੇ।
ਮਤਲਬ ਸਰਕਾਰ ਚਾਹੁੰਦੀ ਨਹੀਂ ਸੀ ਕਿ ਕਾਗਜ਼ ਕੋਈ ਭਰੇ। ਅਸਲ 'ਚ ਤਾਂ ਇਹ ਸਿਸਟਮ ਰਿਹਾ। ਔਰ ਹੁਣ ਵੀ ਜੇਲ੍ਹਾਂ 'ਚੋਂ ਫੋਨ ਕਿਵੇਂ ਆ ਰਹੇ ਆ ਭਾਈ? ਮੇਰੇ ਕੋਲ ਇੱਕ ਬੰਦੇ ਨੂੰ ਤਾਂ ਆਪ ਆਇਆ, ਮੈਂ ਸਾਹਮਣੇ ਪੇਸ਼ ਕਰਤਾ। ਹੁਣ ਜੇ ਇਹਨੂੰ ਕੁਝ ਹੋ ਗਿਆ, ਸਿੱਧੇ ਤੇ ਸਿੱਧੇ ਇਹ ਐਸਐਸਪੀ ਬਟਾਲਾ, ਗੁਰਦਾਸਪੁਰ, ਡੀਜੀਪੀ ਸਾਹਿਬ ਜ਼ਿੰਮੇਵਾਰ ਹੋਣਗੇ, bhagwant mann ਜ਼ਿੰਮੇਵਾਰ ਹੋਊਗਾ, ਕਿਉਂਕਿ ਇਹਨੇ ਬੜਾ ਵਿਚਾਰ ਕਰਕੇ ਆਇਆ ਕਿ ਮੈਂ ਬੋਲਾਂ ਨਾ ਬੋਲਾਂ, ਮੇਰਾ ਤਾਂ ਭਰਾ ਅੱਗੇ ਮਾਰਤਾ ਸੀ ਇੱਕ, ਔਰ ਸਹਿੰਦਾ ਬੰਦਾ ਸੀ, ਮਤਲਬ ਇਲਾਕਾ ਉਹਦਾ ਹੀ ਮੰਨਦਾ ਸੀ ਉਹਦੇ ਜ਼ੋਰ ਨੂੰ ਕਿ ਇਹ ਘਬਰਾਉਂਦਾ ਨਹੀਂ, ਡਰਦਾ ਨਹੀਂ। ਮਗਰ ਅਖੀਰ 'ਚ ਜਦੋਂ ਕਿਸਮਤ ਹਾਰ ਜੇ, ਜਦੋਂ ਸਮਾਂ ਮੁੱਕ ਜੇ, ਉਹ ਵਿਚਾਰਾ ਭੇਟ ਚੜ ਗਿਆ ਉਹ ਉਹਨਾਂ ਲੋਕਾਂ ਦੇ। ਅੱਜ ਇਹਨੂੰ ਕਿਹਾ ਗਿਆ ਕਿ ਤੂੰ ਬੋਲ ਕੇ ਤਾਂ ਵੇਖ, ਤੈਨੂੰ ਵੀ ਦੱਸਾਂਗੇ ਕੀ ਕਰਾਂਗੇ।
ਪਰ ਮਜੀਠੀਆ ਸਾਹਿਬ,
ਇਸੇ ਤਰ੍ਹਾਂ ਇੱਕ ਕੇਸ ਹੋਰ ਹੈ, ਜਿਹੜੇ ਬੰਦੇ ਸਾਹਮਣੇ ਬੜੀ ਛੇਤੀ ਆਉਣਗੇ, ਲਿਖਤੀ ਸ਼ਿਕਾਇਤ ਉਹਨਾਂ ਨੇ ਪੁਲਿਸ ਨੂੰ ਕਰਤੀ ਹੈ। ਉਹਨਾਂ ਨੂੰ ਵੀ ਕਿਹਾ ਗਿਆ ਕਿ ਮਹੀਨੇ ਦੇ ਅੰਦਰ ਅੰਦਰ, ਮਹੀਨਾ ਦਿੱਤਾ ਤੁਹਾਨੂੰ, ਭੱਜ ਲਓ ਜਿੱਥੇ ਭੱਜਣਾ। ਦੱਸੋ ਕਿਹੜੀ ਇਲੈਕਸ਼ਨ ਕਰਾ ਰਹੇ ਹੋ ਯਾਰ?
ਮਜੀਠੀਆ ਸਾਹਿਬ, ਇਹ ਤਾਂ ਇੱਕ ਨਵਾਂ ਟ੍ਰੈਂਡ ਸੈੱਟ ਹੋ ਰਿਹਾ ਕਿ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਗੈਂਗਸਟਰ ਲੜਾ ਰਹੇ ਇਲੈਕਸ਼ਨ, ਉਹ ਜਿਤਾ ਰਹੇ ਆਪਣੇ ਬੰਦੇ। ਇਹ ਅ, ਆਉਣ ਵਾਲੀਆਂ ਜਿਹੜੀ ਚੋਣਾਂ ਤੇ ਵੀ ਹੋਰ ਅਸਰ ਪਊਗਾ, ਕਾਰਪੋਰੇਸ਼ਨ ਦੀਆਂ ਆ ਰਹੀਆਂ ਜਾਂ ਅਗਲੀਆਂ ਵਿਧਾਨ ਸਭਾ ਦੀਆਂ ਆਉਣੀਆਂ।
ਹੋਣਾ ਹੀ ਇਹ ਕੁਛ ਹੈ ਜੀ, ਜੇ ਇਹ ਜੇ ਲੋਕ ਕਾਮਯਾਬ ਹੋ ਗਏ ਤੇ ਅੱਗੇ ਹੋਣਾ ਕੀ ਕੁਛ ਹੈ, ਬੜਾ ਕਲੀਅਰ ਹੈ। ਹਰੇਕ ਨੂੰ ਆਪਦੀ ਜਾਨ ਮਾਲ ਦੀ ਸੁਰੱਖਿਆ ਕੀਮਤੀ ਆ, ਹਰੇਕ ਨੂੰ ਆਪਦਾ ਨਿਆਣਾ ਕੀਮਤੀ ਆ, ਹਰੇਕ ਨੂੰ ਆਪਦੀ ਜ਼ਿੰਦਗੀ ਕੀਮਤੀ ਆ। ਉਹਨੇ ਕਿੱਥੇ ਆਉਣਾ ਕਿਸੇ ਦੇ ਆਖੇ? ਸਾਨੂੰ ਕਈਆਂ, ਮੈਨੂੰ ਘੱਟੋ ਘੱਟ ਸੌ ਬੰਦੇ ਨੇ ਕਿਹਾ ਸੀ ਅੱਜ ਨਹੀਂ ਭਾਜੀ ਫੇਰ ਦੱਸਾਂਗੇ। ਡਰਦੇ ਕਈ ਨਹੀਂ ਆ ਰਹੇ ਸਾਹਮਣੇ, ਮਗਰ ਫੋਨ ਬੜੇ ਆਏ ਆ। ਔਰ ਇਹ ਫੇਲੀਅਰ bhagwant mann ਦਾ, ਕਿਉਂਕਿ ਐਨਕਰੇਜ ਕਰ ਰਹੇ ਆ। ਇੱਕ ਡਰੈਡਡ ਕ੍ਰਿਮੀਨਲ ਦੇ ਪਿੰਡ 'ਚ ਉਹਦਾ ਭਰਾ, ਉਹਦੀ ਮਾਂ, ਜਿਹਦੇ ਖਿਲਾਫ ਐਡੇ ਸੌ ਤੋਂ ਵੱਧ ਪਰਚੇ ਹੋਣ, ਉਹ ਆ ਕੇ ਆਮ ਆਦਮੀ ਪਾਰਟੀ ਦੇ ਲੀਡਰ 'ਚ ਭੰਗੜਾ ਪਾਉਣ ਘਰ 'ਚ ਕਿ ਸਾਡੇ ਜੀ ਕਿਸੇ ਨੇ ਕਾਗਜ਼ ਹੀ ਨਹੀਂ ਭਰੇ, ਸਾਡੀ ਸਹਿਮਤੀ ਹੋ ਗਈ। ਤੇ ਤੁਹਾਨੂੰ ਸਮਝ ਨਹੀਂ ਆ ਰਹੀ ਸਹਿਮਤੀ ਕਿਹੜੀ ਗੱਲੋਂ ਹੋ ਗਈ ਉੱਥੇ?
ਇੱਕ ਦਿਨ ਪਹਿਲਾਂ ਅਟਾਰੀ ਦੇ ਐਮਐਲਏ ਵੱਲੋਂ ਵੀ ਸਰਕਾਰ ਦੇ ਖਿਲਾਫ ਹੀ ਧਰਨਾ ਲਾਇਆ ਗਿਆ।
ਉਹ ਚਲੋ ਉਹ ਤਾਂ ਯਾਰ ਹੁਣ ਉਹਦੀ ਨਹੀਂ ਕਾਗਜ਼ ਉਹਦੇ ਹਿਸਾਬ ਨਾਲ ਰੱਦ ਹੋਏ ਹੋਣੇ, ਸੁੱਖ ਨਾਲ ਬਾਕੀ ਨੇ ਤਾਂ ਕਰਾ ਲਏ ਜਿੱਥੇ ਜਿੱਥੇ। ਔਰ ਮੈਂ ਇੱਕ ਹੋਰ ਦੱਸ ਦਿਆਂ ਤੁਹਾਨੂੰ, ਚੋ ਸੀਬੀਆਈ ਨੂੰ ਕੇਸ ਦੇ ਦਿਓ। ਜੇ bhagwant mann ਇਹ ਕੱਟੜ ਇਮਾਨਦਾਰ ਔਰ ਇਹਨੂੰ ਇੰਨਾ ਵਿਸ਼ਵਾਸ ਹੈ ਕਿ ਮੇਰੇ ਬੰਦੇ ਇਮਾਨਦਾਰ ਹੈ, ਤੁਸੀਂ ਆ ਪੰਚਾਇਤੀ ਚੋਣਾਂ ਦੀ ਇਲੈਕਸ਼ਨ ਦੀ ਸੀਬੀਆਈ ਇਨਕੁਆਇਰੀ ਮਾਰਕ ਕਰ ਦਿਓ। ਲੋ ਮੈਂ ਤੁਹਾਨੂੰ ਅੱਜ ਕਹਿਣਾ, ਸੱਤਰ ਅੱਸੀ ਐਮਐਲਏ ਦੇ ਪਰਚਾ ਹੋ ਜਾਊਗਾ, ਕਰੋੜਾਂ ਰੁਪਿਆਂ ਦੀ ਧਾਂਦਲੀ ਹੋਈ ਹੈ। ਰਿਜ਼ਰਵੇਸ਼ਨ ਨੋ ਰਿਜ਼ਰਵੇਸ਼ਨ 'ਚ ਪੈਸੇ ਕਮਾ ਕੇ ਕਿ ਰਿਜ਼ਰਵ ਕਰਨਾ ਕਿ ਨਹੀਂ ਕਰਨਾ, ਸਰਪੰਚ ਤੇ ਵੀਹ ਤੀਹ ਲੱਖ, ਵੀਹ ਵੀਹ ਲੱਖ ਲੈ ਕੇ ਇੱਕ ਤਰਫਾ ਸਰਪੰਚ ਬਣਾਤੇ ਗਏ, ਪੰਜਾਹ ਪੰਜਾਹ ਲੱਖ ਤੱਕ ਰੇਟ ਗਿਆ। ਔਰ ਕਈ ਉਹਦੇ ਚ ਵੀਡੀਓ ਫਸਣੇ, ਅਫਸਰ ਫਸਣੇ ਆ ਤੇ ਕਈ ਇੱਕ ਇੱਕ ਐਨਓਸੀ, ਚੁੱਲ੍ਹਾ ਟੈਕਸ ਦੀ ਐਨਓਸੀ ਦਾ ਰੇਟ ਕਿੰਨਾ ਰਿਹਾ ਤੁਹਾਨੂੰ ਪਤਾ ਹੈ ਕੀ? ਪੰਜਾਹ ਪੰਜਾਹ ਹਜ਼ਾਰ ਰੁਪਏ ਤੇ ਚੁੱਲ੍ਹਾ ਟੈਕਸ ਦੀ ਐਨਓਸੀ ਗਈ ਆ।
ਚਲੋ ਮਿਲੀ ਵੀ ਉਹਦੇ ਵਿੱਚ ਇਹ ਵੀ ਸਰ ਹੈਗੇ ਕਿ ਦੋ ਦੋ ਤਿੰਨ ਤਿੰਨ ਜਾਣਿਆਂ ਨੂੰ ਅਹ, ਮਿਲ ਗਈਆਂ, ਵੀ ਇਹ ਵੀ ਦੋ ਲੱਗਦਾ ਕਿ ਇੱਕ ਦੀ ਸਿਫਾਰਸ਼ ਪਹਿਲਾਂ ਮੰਤਰੀ ਸਾਹਿਬ ਨੇ ਕੀਤੀ।
ਔਰ ਮੈਂ ਐਡਾ ਹੈਰਾਨ ਸੀ, ਮੇਰੇ ਦੋ ਤਿੰਨ ਬੰਦੇ ਪੈਸੇ ਦੇ ਕੇ ਆਏ। ਮੈਂ ਕਿਹਾ ਕੀ ਹੋਇਆ? ਉਹ ਕਹਿੰਦੇ ਭਾਜੀ ਫਿਰ ਪੰਜਾਹ ਹਜ਼ਾਰ ਤੇ ਮੁੱਕ ਗਿਆ। ਇੱਕ ਮੈਨੂੰ ਕਹਿੰਦਾ ਮੈਂ ਲੱਖ ਦਿੱਤਾ। ਉਹ ਖੁਸ਼ੀ ਇੰਨਾ ਕਿ ਲੱਖ ਰੁਪਈਆ ਦੇ ਕੇ ਐਨਓਸੀ ਮਿਲ ਗਈ। ਫਿਰ ਮੈਂ ਬਦਲਾਅ ਵੀ ਆ। ਸਾਡੇ ਵੇਲੇ ਤਾਂ ਕਿਸੇ ਨੂੰ ਚਵਾਨੀ ਦੇਣੀ ਪਏ, ਉਹ ਤਾਂ ਸਾਡੇ ਦਿਵਾਲੇ ਹੁੰਦਾ ਸੀ ਕਿ ਤੇਰੇ ਹੁੰਦੇ ਸਾਨੂੰ ਪੈਸੇ ਦੇਣੇ ਪੈ ਗਏ ਤੇ ਕੰਮ ਉਤਰਾ ਹੋ ਜਾਂਦਾ। ਹੁਣ ਤਾਂ ਉਹ ਇਸੇ ਤੇ ਖੁਸ਼ ਆਇਆ ਤੇ ਮੈਂ ਤਾਂ ਉਹਦੀ ਫੋਟੋ ਲਾ ਲਈ। ਮੈਂ ਕਿਹਾ ਚੇਤੇ ਤਾਂ ਕਰਾਊਂਗਾ ਕਿ ਐਡਾ ਖੁਸ਼ ਹੋ ਕੇ ਨਾਲੇ ਲੱਖ ਰੁਪਈਆ ਦਿੱਤਾ, ਨਾਲੇ ਚੁੱਲ੍ਹਾ ਟੈਕਸ ਦੀ ਪਰਚੀ ਲੈ ਕੇ ਆ।
ਤੇ ਬਟ ਇਹਨਾਂ ਦੀ ਆਪ ਦੀ ਪਾਰਟੀ ਮਜੀਠੀਆ ਸਾਹਿਬ, ਇੱਕ ਇਹਨਾਂ ਦੀ ਆਪ ਦੀ ਪਾਰਟੀ ਦੇ ਵੀ ਜਿਹੜੇ ਅਹ, ਤੁਸੀਂ ਤੇ ਪੇਸ਼ ਕੀਤੇ, ਉੱਥੇ ਵੀ ਵੱਖ-ਵੱਖ ਜਗ੍ਹਾ ਦੇ ਉੱਤੇ ਉਹ ਵੀ ਸੰਤੁਸ਼ਟ ਨਹੀਂ ਸੀ ਇਹਨਾਂ ਤੋਂ, ਜਿਹੜੇ ਇਹਨਾਂ ਦੇ ਆਪਣੇ ਜਿਨ੍ਹਾਂ ਨੂੰ ਹੋਏ ਨੇ ਕੰਮ।
ਉਹ ਚਲੋ ਇਹ ਤਾਂ ਵਿਚਾਰਾ ਜਿਹੜਾ ਅੱਜ ਮਾਰਿਆ ਇਹਨਾਂ ਦੀ ਪਾਰਟੀ ਦਾ ਹੀ ਆ ਜੀ।
ਮਜੀਠੀਆ ਸਾਹਿਬ, ਆਖਰੀ ਸਵਾਲ ਹੈ ਇੱਕ ਛੋਟਾ ਜਿਹਾ।
ਇਸ਼ੂ ਇਹ ਨਹੀਂ ਯਾਰ, ਇਸ਼ੂ is about ਕਿਵੇਂ ਪਾਰਟਿਸਪੇਸ਼ਨ ਹੋਣੀ ਆ। ਤੁਸੀਂ ਤਾਂ ਬਿਗੇਸਟ ਇਸ਼ੂ ਕਿ ਲੋਕਤੰਤਰ ਪਾਰਟਿਸਪੇਸ਼ਨ ਕਿਵੇਂ ਹੋਣੀ ਆ।
ਸੁਣ ਲਿਆ ਸਾਰਾ ਕੁਝ, ਚਲੋ ਮਿੱਟੂ ਤੋਂ।
ਤੂੰ ਪੁੱਛ ਲੈ, ਇਹ ਹੋ ਗਈ ਤੇਰੀ ਗੱਲ।
ਹਾਂਜੀ ਹਾਂਜੀ ਮਜੀਠੀਆ ਸਾਹਿਬ, ਬੇਨਤੀ ਇਸ ਤਰ੍ਹਾਂ ਹੈ ਕਿ ਇਹ ਕੋਈ ਦੋ ਰਾਏ ਨਹੀਂ ਹੈ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕਿ ਸ਼ਰੇਆਮ ਗੁੰਡਾਗਰਦੀ ਹੋ ਰਹੀ ਹੈ, ਅਸੀਂ ਦੇਖ ਰਹੇ ਹਾਂ। ਪਰ ਗੱਲ ਇਹ ਹੈ ਕਿ ਇਕੱਲੇ ਤੁਸੀਂ ਕਿਉਂ ਮੁੱਦਾ ਇਹ ਚੁੱਕ ਰਹੇ ਹੋ? ਅਸੀਂ ਦੇਖ ਰਹੇ ਹਾਂ ਵੱਖ-ਵੱਖ ਵੱਡੇ ਅਹੁਦਿਆਂ ਦੇ ਉੱਤੇ ਬੈਠੇ ਨੇ, ਚਾਹੇ ਉਹ ਬੀਜੇਪੀ ਦੇ ਲੀਡਰ ਨੇ, ਚਾਹੇ ਉਹ ਸੈਂਟਰ 'ਚ ਵਜ਼ੀਰ ਨੇ, ਮੈਂ ਬਿੱਟੂ ਸਾਹਿਬ ਦੀ ਗੱਲ ਕਰ ਲਿਆ, ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਨੇ, ਚਾਹੇ ਉਹ ਜਾਖੜ ਸਾਹਿਬ ਨੇ, ਚਾਹੇ ਉਹ ਰਾਜਾ ਵੜਿੰਗ ਸਾਹਿਬ ਨੇ, ਉਹ ਵੀ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ। ਕੋਈ ਵੀ ਮੁੱਦਾ ਨਹੀਂ ਚੱਕ ਰਿਹਾ ਹੈਗਾ ਸਿਵਾਏ ਤੁਹਾਡੇ। ਤੁਸੀਂ ਇੱਕ ਵਿਰੋਧੀ ਧਿਰ ਵਜੋਂ ਇਹ ਮੁੱਦੇ ਚੁੱਕ ਰਹੇ ਹੋ, ਲਗਾਤਾਰ ਚੁੱਕ ਰਹੇ ਹੋ ਜਦੋਂ ਦੀ ਪੰਚਾਇਤੀ ਚੋਣਾਂ ਹੋ ਰਹੀਆਂ ਨੇ, ਪਰ ਉਹਨਾਂ ਦੀ ਚੁੱਪ ਕਿਉਂ ਹੈ? ਕੀ ਲੱਗਦਾ ਹੈ ਕਿ ਏਡੇ ਏਡੇ ਵੱਡੀਆਂ ਵਜ਼ੀਰੀਆਂ ਭੋਗ ਛੱਡੀਆਂ, ਪਰ ਉਸ ਦੇ ਬਾਵਜੂਦ ਵੀ ਕੀ ਡਰ ਹੈ, ਗੈਂਗਸਟਰਾਂ ਦਾ ਡਰ ਹੈ ਜਾਂ ਕਿਸ ਚੀਜ਼ ਦਾ ਡਰ ਹੈ? ਤੁਹਾਨੂੰ ਕੀ ਲੱਗਦਾ ਜੀ?
ਕੋ ਕਈ ਬੰਦੇ ਯਾਰ, ਤੂੰ ਅਸਲ 'ਚ ਨਾ ਪੰਜ ਸੱਤਾਂ ਦਾ ਨਾਂ ਇਕੱਠਾ ਲੈਤਾ ਵਿੱਚ।
ਹਾਂਜੀ ਹਾਂਜੀ ਇਹ ਫਿਰ ਬੋਲਣ ਨਹੀਂ ਨਾ ਦਿੰਦੇ ਇੱਧਰ ਵੀ ਪੰਜ ਸੱਤ ਬੈਠੇ ਆ, ਕੋਈ ਬੰਦੇ ਕਹਿ ਰਹੇ ਨੇ।
ਕਈ ਤਾਂ ਕਈ ਤਾਂ ਸਤਿਕਾਰਕ ਨੇ, ਕਈ ਬੜੇ ਸਤਿਕਾਰਯੋਗ ਨੇ, ਮੈਂ ਉਹਨਾਂ ਬਾਰੇ ਕੁਝ ਕਹਿਣਾ ਨਹੀਂ।
ਜੀ ਜੀ ਜੀ।
ਕਈ ਰਾਤ ਦੇ ਹਨੇਰੇ 'ਚ ਟੋਪੀਆਂ ਪਾ ਕੇ ਜਦੋਂ ਪੰਜਾਬ ਦੇ ਸਭ ਤੋਂ ਵੱਡੇ ਸ਼ਰਾਬੀ ਕਬਾਬੀ ਮੁੱਖ ਮੰਤਰੀ ਨੂੰ ਲੁਕ ਛਿਪ ਕੇ ਮਿਲਿਆ ਹੋਣ, ਉਹਨਾਂ ਨੇ ਕਾਹਦਾ ਮੁੱਦਾ ਚੁੱਕਣਾ ਫਿਰ? ਜਿਨ੍ਹਾਂ ਦੀਆਂ ਬਾਡੀਆਂ ਨੂੰ ਹੀ ਖਤਰਾ ਪਿਆ ਰਹਿੰਦਾ ਰੋਜ਼ ਕਿ ਅੱਜ ਨਾ ਉਹਨਾਂ ਦੀ ਬਾਡੀ ਖੁੱਲ੍ਹ ਜੇ ਤੇ ਕੱਲ੍ਹ ਨਾ ਖੁੱਲ੍ਹ ਜੇ। ਇਸ ਲਈ ਇਹ ਜਿਹਾ ਬਾਰੇ ਮੈਂ ਨਹੀਂ ਕੁਝ ਕਹਿਣਾ ਜੀ। ਸਾਰੇ ਸਤਿਕਾਰਯੋਗ ਨੇ, ਬੜੇ ਸਿਆਣੇ ਨੇ, ਸੁਲਝੇ ਨੇ, ਸਮਾਂ ਟਪਾਉਂਦੇ ਨੇ, ਕੀ ਹੈ ਉਹ ਦੱਸ ਸਕਦੇ। ਮਗਰ ਕਈ ਚੰਗੇ ਲੀਡਰ ਵੀ ਨੇ, ਉਹਨਾਂ ਬਾਰੇ ਉਹ ਦੱਸ ਸਕਦੇ ਉਹ ਕਿਉਂ ਨਹੀਂ ਬੋਲੇ।
ਮਜੀਠੀਆ ਸਾਹਿਬ, ਜਿੱਦਾਂ।
ਲੋਕਾਂ ਨੇ ਆਪ ਨੂੰ ਵੋਟਾਂ ਪਾਈਆਂ।
ਔਰ ਮੈਂ ਤੁਹਾਨੂੰ ਇੱਕ ਬੇਨਤੀ ਕਰ ਦਿਆਂ ਜੀ, ਦੇਖੋ, ਮੈਂ ਕੋਈ ਫੈਕਟਸ ਮਿਸਰੈਪਰੈਜ਼ੈਂਟ ਨਹੀਂ ਕਰ ਰਿਹਾ। ਮੈਂ ਨਾਂ ਲੈ ਕੇ ਤੁਹਾਨੂੰ ਦੱਸ ਰਿਹਾ ਕਿ ਇਤਰਾਜ਼ ਵਾਲੇ ਕੇਸ 'ਚ ਕੀ ਧਾਂਦਲੀ ਹੋਈ ਹੈ। ਮੈਂ ਤੁਹਾਨੂੰ ਬੰਦਾ ਪੇਸ਼ ਕਰ ਰਿਹਾ ਜਿਹਨੂੰ ਜਗੋ ਭਗਵਾਨਪੁਰੀਏ ਦਾ ਫੋਨ ਆਇਆ। ਆ ਸਾਡਾ ਮੁੰਡਾ ਪਿੱਛੇ ਆ ਗਿਆ, ਇੱਧਰ ਆ ਜਾ ਮੀਆਂ ਪੰਧੇਰ, ਆਪਣਾ ਮਨਪ੍ਰੀਤ ਡੱਡੀਆਂ। ਇਹ ਪਰਿਵਾਰ ਕਈ ਵਾਰੀ ਸਰਪੰਚੀ ਕਰ ਚੁੱਕਿਆ, ਇਹਦੇ ਕਾਗਜ਼ ਰਿਜੈਕਟ ਹੋ ਗਏ ਕੱਲ ਤਿੰਨ, ਇਹਦੀ ਵਾਈਫ ਦੇ ਤੇ ਹੋਰ ਤਿੰਨ, ਕਿ ਜੀ ਇਹਨਾਂ ਨੇ ਕਾਗਜ਼ ਨਹੀਂ ਸਹੀ ਭਰੇ। ਜਿਹੜਾ ਪਹਿਲਾਂ ਇੰਨੀ ਵਾਰੀ ਸਰਪੰਚੀ ਕਰ ਗਿਆ, ਉਹਦੇ ਕਾਗਜ਼ ਹੁਣ ਕਿੱਥੋਂ ਰਿਜੈਕਟ ਹੋ ਗਏ? ਇਤਰਾਜ਼ ਵੀ ਨਹੀਂ ਦੱਸਿਆ ਕਿ ਕੀ ਆ। ਮੈਂ ਬੜੀ ਵਾਰੀ ਕਿਹਾ, ਮੈਂ ਕਿਹਾ ਚਲੋ ਜੇ ਕੋਈ ਇਤਰਾਜ਼ ਹੈ, ਕੋਈ ਕਮੀ ਪੇਸ਼ੀ, ਤੁਸੀਂ ਸਾਨੂੰ ਦੱਸ ਦਿਓ। ਦੱਸਦੇ ਵੀ ਨਹੀਂ, ਵਿਖਾਉਂਦੇ ਵੀ ਨਹੀਂ। ਹੁਣ ਬੰਦੇ ਨੂੰ ਕੀ ਪਤਾ ਲੱਗੇ ਕਿ ਇਤਰਾਜ਼ ਕੀ ਹੈ? ਇੱਕ ਜਗ੍ਹਾ ਕਹਿੰਦੇ ਕਿ ਤੇਰੇ ਨੇ ਭਰਨੇ ਸਰਪੰਚ ਦੇ ਸੀ ਤੇ ਭਰਤੇ ਸਰਪੰਚਣੀ ਦੇ। ਉਹ ਮੈਂ ਜਾਣ ਦਿਓ ਗੁੱਸੇ ਨੂੰ, ਉਹ ਸਹੁੰਆਂ ਖਾਈ ਜਾਂਦਾ ਮੇਰੇ ਕੋਲ ਮੈਂ ਸਰਪੰਚ ਦੇ ਭਰੇ ਆ। ਉਹਦੇ ਸਾਰੇ ਮੈਂਬਰ ਸਹੀ ਆ। ਇੱਕੋ ਬੰਦੇ ਨੇ ਸੱਤ ਮੈਂਬਰਾਂ ਦੇ ਕਾਗਜ਼ ਭਰੇ ਤੇ ਸਰਪੰਚ ਦੇ ਭਰੇ, ਸੱਤ ਮੈਂਬਰ ਯੋਗ ਹੋ ਗਏ ਤੇ ਸਰਪੰਚ ਯੋਗ ਹੋ ਗਏ। ਹੁਣ ਇਹ ਜੇ ਬੜੇ ਉਦਾਹਰਨ ਨੇ ਜੀ, ਮੈਂ ਤਾਂ ਕਹਿੰਦਾ ਦੱਸ ਤਾਂ ਦਿਓ।
ਜੀ ਸਾਹਿਬ, ਫਿਰ ਇਲੈਕਸ਼ਨ ਕਮਿਸ਼ਨ ਇਲੈਕਸ਼ਨ ਕਮਿਸ਼ਨ ਦਾ ਫਿਰ ਕੀ ਰੋਲ ਰਿਹਾ ਜੀ ਇਹਨਾਂ ਦਾ?
ਅਫਸੋਸ ਨਾਲ ਕਹਿਣਾ ਪੈਂਦਾ ਜੀ, ਚਲੋ ਹੁਣ ਨਾ ਹੀ ਕੁਝ ਬੋਲਾਂ ਤੇ ਐਵੇਂ ਕੀ। ਇਲੈਕਸ਼ਨ ਕਮਿਸ਼ਨ ਸਾਹਿਬ ਨੇ ਹੱਥ ਖੜੇ ਕਰਤੇ। ਮੇਰੀ ਗੱਲ ਹੋਈ, because ਲੋਕ ਬੜੇ ਦੁਖੀ ਸੀ, ਮੇਰੇ ਕੋਲ ਬਹੁਤ ਵੱਡੀ ਗਿਣਤੀ 'ਚ ਕੱਲ੍ਹ ਲੋਕ ਆਏ। ਔਰ ਮੈਂ ਅਖੀਰ 'ਚ ਪਹਿਲਾਂ ਤਾਂ ਦੇਖੋ ਮੈਂ ਅਪਰੀਸ਼ੀਏਟ ਕਰਦਾ the efforts of certain officers, S D M ਸਨ ਅਮਨਪ੍ਰੀਤ ਜੀ ਤੇ ਹੋਰ ਦੋ ਤਿੰਨ, ਉਹਨਾਂ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ, but they were not the R O. D C ma'am ਜਿਹੜੇ ਇੱਥੋਂ ਦੇ ਲੱਗੇ ਆ ਸਾਕਸ਼ੀ ਜੀ, ਮੈਂ ਉਹਨਾਂ ਦੀ ਵੀ ਐਵੇਂ ਕਹੂੰ ਕਿ she tried, but end of the day ਤੁਹਾਡੇ ਥੱਲੇ ਅਫਸਰ ਤੁਹਾਡੇ ਆਖੇ ਨਹੀਂ ਲੱਗੇ, ਉਹ ਗੜਬੜ ਕਰ ਗਏ ਆ। That's why ਮੈਂ ਤਾਂ ਉਹਨਾਂ ਨੂੰ ਓਵਰਆਲ ਕੰਮ ਲਈ ਜ਼ਿੰਮੇਵਾਰ ਠਹਿਰਾ ਰਿਹਾ। ਫਿਰ ਇੱਥੇ ਸੂਦਨ ਸਾਹਿਬ ਸਨ ਜਿਹੜੇ ਅਬਜ਼ਰਵਰ ਸੀ, ਹਰਪ੍ਰੀਤ ਸੂਦਨ ਜੀ, ਮੈਂ ਉਹਨਾਂ ਨਾਲ ਗੱਲ ਕੀਤੀ, ਬਹੁਤ ਵਧੀਆ ਉਹਨਾਂ ਨੇ ਰਿਸਪਾਂਸ ਦਿੱਤਾ, ਮਗਰ ਮੈਨੂੰ ਕਹਿੰਦੇ ਮੇਰੇ ਕੋਲ ਹੈ ਕੋਈ ਪਾਵਰ ਨਹੀਂ। ਫਿਰ ਮੈਂ ਇਲੈਕਸ਼ਨ ਕਮਿਸ਼ਨ ਕੋਲ ਗੱਲ ਕੀਤੀ, ਜਿਹੜੇ ਚੀਫ ਇਲੈਕਸ਼ਨ ਕਮਿਸ਼ਨਰ ਨੇ, ਕਹਿੰਦੇ ਜੀ ਤੁਹਾਨੂੰ ਹੁਣ ਹਾਈ ਆਰ ਓ ਤੋਂ ਬਾਅਦ ਓਨਲੀ ਰਸਤਾ ਹਾਈ ਕੋਰਟ। ਹੁਣ ਤੁਸੀਂ ਮੈਨੂੰ ਗੱਲ ਦੱਸ ਦਿਓ, ਹਾਈ ਕੋਰਟ ਕਿੰਨੇ ਪਿੰਡ ਵਾਲੇ ਉੱਠ ਕੇ ਚਲੇ ਜਾਣਗੇ? ਕੋਈ ਸੌਖਾ ਕੰਮ ਹੈ ਜੀ ਹਾਈ ਕੋਰਟ ਜਾਣਾ? ਅਸੀਂ ਕਲੈਕਟਿਵ ਇੱਕ ਰਿਟ ਬਣਾ ਰਹੇ ਹਾਂ ਅੱਡ ਅੱਡ ਪਿੰਡਾਂ ਦੀ, ਆਪਣੇ ਵੱਲੋਂ ਕੋਸ਼ਿਸ਼ ਕਰ ਰਹੇ ਲੀਗਲ ਅਸਿਸਟੈਂਸ ਦੇਣ ਦੀ, ਬਟ ਸਾਰੇ ਪ੍ਰਕਿਰਿਆ ਨੂੰ ਤਾਂ ਤੁਸੀਂ ਗੈਂਗਸਟਰਾਂ ਤੋਂ, ਗਨ ਕਲਚਰ ਤੋਂ, ਕਾਗਜ਼ ਰਿਜੈਕਟ ਕਰਕੇ ਹਰ ਤਰੀਕੇ ਨਾਲ ਤਾਂ ਇਹਨੂੰ ਤਹਿਸ ਨਹਿਸ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਸ ਡੈਮੋਕ੍ਰੇਸੀ ਨੂੰ ਫੇਲ ਕਰਨ ਦੀ ਕੋਸ਼ਿਸ਼ ਕੀਤੀ।
ਮਜੀਠੀਆ ਸਾਹਿਬ, ਜਿਨ੍ਹਾਂ ਲੋਕਾਂ ਨੇ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਜਿਤਾਇਆ ਸੀ, ਹੁਣ ਉਹਨਾਂ ਨੂੰ ਇਹਨਾਂ ਦੀ ਅਸਲੀਅਤ ਪਤਾ ਲੱਗ ਗਈ ਆ। ਜਿਹੜੇ ਕਹਿੰਦੇ ਇਹ ਪਿੰਡਾਂ ਦੀਆਂ ਸੱਥਾਂ ਤੋਂ ਸਰਕਾਰ ਚਲਾਵਾਂਗੇ, ਹੁਣ ਜੇਲ੍ਹਾਂ ਚੋਂ ਗੈਂਗਸਟਰਾਂ ਰਾਹੀਂ ਸਰਕਾਰ ਚਲਾ ਰਹੇ ਆ ਔਰ ਲੋਕ ਬਹੁਤ ਵਿਰੁੱਧ ਹੋ ਗਏ ਜੀ ਇਹਨਾਂ ਦੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ।
ਕਈ ਜੀ ਸੀਨੀਅਰ aam aadmi party ਲੀਡਰਸ ਨੇ ਇਹ ਗੱਲ ਵੀ ਬੜੀ ਛੇਤੀ ਕਲੀਅਰ ਹੋਣੀ ਹੈ ਜੇ ਇਹਦੀ free and fair high court inquiry ਹੋ ਜਾਏ, ਜਿਵੇਂ ਉਹ ਇੰਟਰਵਿਊ ਦੀ ਹੋਈ ਹੈ ਲਾਰੈਂਸ ਬਿਸ਼ਨੋਈ ਦੀ।
ਕਈ ਲੀਡਰਾਂ ਨੇ ਗੈਂਗਸਟਰਾਂ ਨੂੰ ਫੋਨ ਕੀਤਾ ਕਿ ਆ ਫਲਾਣੇ ਪਿੰਡ ਫੋਨ ਕਰਕੇ ਇਹਨੂੰ ਬਿਠਾ ਦੇ। ਆਮ ਆਦਮੀ ਦਾ ਪਾਰਟੀ ਦਾ ਲੀਡਰ ਗੈਂਗਸਟਰ ਨਾਲ ਇਨ ਟੱਚ ਹੋ ਰਿਹਾ ਜਾਂ ਉਹਦੇ ਫੈਮਿਲੀ ਮੈਂਬਰ ਨਾਲ ਇਨ ਟੱਚ ਹੋ ਰਿਹਾ, ਉਹਨੂੰ ਕਹਿ ਰਿਹਾ ਕਿ ਫਲਾਣੇ ਫਲਾਣੇ ਨੂੰ ਬਿਠਾ ਦੇ ਭਾਈ। ਫਿਰ ਇਹ 'ਚ ਕੀ ਹਾਲਾਤ ਰਹਿ ਗਏ? Let there be an High Court monitored inquiry, ਜਿਵੇਂ ਆ ਲਾਰੈਂਸ ਬਿਸ਼ਨੋਈ 'ਚ ਵੀ ਕਹਿੰਦੇ ਸੀ ਨਾ ਇੰਟਰਵਿਊ ਨਹੀਂ ਹੋਈ, ਔਰ ਮੈਂ ਪਹਿਲੇ ਦਿਨ ਤੋਂ ਕਹਿੰਦਾ ਸੀਗਾ ਇੰਟਰਵਿਊ ਪੰਜਾਬ 'ਚ ਹੋਈ, ਔਰ ਮੈਂ ਸੋਨੀ ਇੱਕ ਐਸਐਸਪੀ ਦਾ ਨਾਂ ਲੈਂਦਾ ਸੀ, ਸੋਨੀ ਦੀ ਨੌਲੇਜ 'ਚ ਸੀ, ਉਹ ਐਸਐਸਪੀ ਮੋਹਾਲੀ ਸੀ ਉਸ ਵੇਲੇ, ਉਹਨੂੰ ਪਤਾ ਸੀ ਇੰਟਰਵਿਊ ਹੋਈ ਆ, ਮਗਰ ਉਹਨੂੰ ਤਾਂ ਮੁੜ ਕੇ ਇਹਨਾਂ ਨੇ ਐਸਐਸਪੀ ਰੋਪੜ ਲਾਇਆ। ਐਸਐਸਪੀ ਰੋਪੜ ਲੱਗਿਆ ਤੇ ਹਾਈ ਕੋਰਟ ਨੇ ਉਹਦੇ ਖਿਲਾਫ ਸਟ੍ਰਿਕਚਰ ਪਾਸ ਕੀਤੇ। ਜਦੋਂ ਮਾਈਨਿੰਗ ਦਾ ਪਰਚਾ ਦਿੰਦਾ ਸੀ, ਮਗਰ ਮਾਈਨਿੰਗ ਦਾ ਪਰਚਾ ਬੰਦਿਆਂ ਤੇ ਨਹੀਂ ਦਿੰਦਾ ਸੀਗਾ, ਮਸ਼ੀਨਰੀ ਤੇ ਦੇ ਦਿੰਦਾ ਸੀ। ਜਸਟਿਸ ਸ਼ੇਖਾਵਤ ਸਾਹਿਬ ਸਨ ਜੇ ਮੈਨੂੰ ਯਾਦ ਆਉਂਦਾ, ਉਹਨਾਂ ਨੇ ਸਟ੍ਰਿਕਚਰ ਪਾਸ ਕੀਤੇ, ਉਹਨੂੰ ਉਹਨਾਂ ਨੇ ਕਿਹਾ ਕਿ ਤੂੰ ਆਪਦੀ ਫਾਈਲ ਲੈ ਕੇ ਆ ਮੇਰੇ ਕੋਲ, ਜਿਹੜੀ ਤੂੰ ਲਾਅ ਐਂਡ ਆਰਡਰ ਦੀਆਂ ਮੀਟਿੰਗਾਂ ਕਰਦਾ, ਕਿ ਤੂੰ ਕਰਦਾ ਕੀ ਉੱਥੇ? ਕਦੋਂ ਤੁਸੀਂ ਇਹ ਗੱਲ ਸੁਣੀ ਹੈ ਕਿ ਹਾਈ ਕੋਰਟ ਦੇ ਜੱਜ ਸਾਹਿਬਾਨ ਲਾਅ ਐਂਡ ਆਰਡਰ the meeting ਦੀਆਂ ਫਾਈਲਾਂ ਮੰਗਾਉਣ ਲੱਗ ਜਾਣ ਕਿ ਕਰ ਕੀ ਰਿਹਾ ਆਪਦੇ ਦਫ਼ਤਰ 'ਚ ਬੈਠੇ? ਅੱਜ ਉਹਦਾ ਨਾਂ ਸਾਹਮਣੇ ਆ ਗਿਆ ਕਿ ਨਹੀਂ ਆ ਗਿਆ? ਹੁਣ ਵੀ ਇਹੀ ਕੁਝ ਹੋ ਰਿਹਾ। ਔਰ ਮੈਂ ਕਹਿ ਰਿਹਾ ਕਈ ਐਸਐਸਪੀ ਬੜੇ ਕਾਬਲ ਨੇ, ਮਗਰ ਸਰਕਾਰ ਦੇ ਪ੍ਰੈਸ਼ਰ ਹੇਠ ਨਾ ਆਉਣ, ਕਿ ਜਾਨ ਮਾਲ ਦੀ ਹਿਫਾਜ਼ਤ ਉਹਨਾਂ ਦੀ ਵੱਡੀ ਜ਼ਿੰਮੇਵਾਰੀ ਹੈ। ਜਦੋਂ ਇਹ ਪਿੰਡਾਂ 'ਚ ਰਹਿਣ ਵਾਲੇ ਲੋਕ ਬੇਖੌਫੀ ਨਾਲ ਲੜਾਈ ਲੜਨ ਲਈ ਤਿਆਰ ਹੈ, ਮਗਰ ਲੜਾਈ ਉਦੋਂ ਲੜ ਸਕਦੇ ਜੇ ਪੁਲਿਸ ਵੀ ਸਾਥ ਦੇਵੇ। ਇਸੇ ਲਈ ਸ਼ਹਿਰ 'ਚ ਕਈ ਬਿਜ਼ਨਸਮੈਨ ਤੇ ਡਾਕਟਰ ਤਾਂ ਸ਼ਿਕਾਇਤ ਕਰਕੇ ਰਾਜੀ ਨਹੀਂ, ਉਹ ਕਹਿੰਦੇ ਛੱਡੋ ਪਰਾਂ, ਦੇ ਦਿਓ ਪੈਸੇ। ਉਹਨਾਂ ਨੂੰ ਉਹ ਰੂਟ ਸੌਖਾ ਲੱਗਦਾ ਪੈਸੇ ਦੇਣ ਦਾ। ਪੁਲਿਸ ਤੇ ਵਿਸ਼ਵਾਸ, ਸਰਕਾਰ ਤੇ ਬੇਵਿਸ਼ਵਾਸੀ ਹੋ ਗਈ ਹੈ, ਪੈਸੇ ਦਾ ਰੂਟ ਸੌਖਾ ਲੱਗਦਾ। ਠੀਕ ਹੈ ਜੀ।
ਉਹ ਜਿਹੜੇ ਐਗਜ਼ਿਟ ਪੋਲ ਆਏ ਨੇ ਹਰਿਆਣਾ ਤੇ ਜੇ ਐਂਡ ਕੇ ਦੇ, ਕੀ ਕਹੋਗੇ ਜੀ?
ਹਾਂਜੀ,
ਤੁਸੀਂ ਅਕਸਰ ਸਿਆਸੀ ਭਵਿੱਖਬਾਣੀਆਂ ਕਰਦੇ ਹੁੰਦੇ ਹੋ, ਹਰਿਆਣਾ ਬਾਰੇ ਕੀ ਲੱਗਦਾ ਜੀ?
ਨਹੀਂ ਠੀਕ ਹੀ ਆ ਜੀ, ਬਣ ਜਾਣੀ ਆ ਕੱਲ।
ਕਿਹਦੀ?
ਕੁਝ ਤੇ ਕਾਂਗਰਸ ਨੂੰ ਬਹੁਮਤ ਮਿਲਦਾ ਪਿਆ ਜੀ।
ਹੁੱਡਾ ਸਾਹਿਬ ਨੇ ਬਣ ਜਾਣਾ ਜੀ ਕੱਲ, ਹੋਰ ਕੀ ਆ ਜੀ। ਠੀਕ ਹੈ ਜੀ, ਉੱਥੇ ਹੁਣ ਜਿਹੜੇ ਐਗਜ਼ਿਟ ਪੋਲ ਆਏ ਆ, ਉਹ ਮੇਰੇ ਮੇਰੇ ਵੀ ਸੋਰਸ ਜਿੰਨੇ ਸੂਤਰ ਆਪਾਂ ਲਾਏ ਆ, ਸਾਡੇ ਸੋਰਸ ਵੀ ਇਹੀ ਦੱਸਦੇ ਆ। ਤੇ ਔਰ ਮੈਂ ਸਮਝਦਾ ਇਹ ਬੀਜੇਪੀ ਨੂੰ ਤੇ ਹੋਰ ਪਾਰਟੀਆਂ ਨੂੰ ਥੋੜੀ ਸੋਚਣ ਦੀ ਲੋੜ ਹੈ ਕਿ ਹਾਲਾਤ ਕਿਉਂ ਬਣੇ। ਪੰਜਾਬ ਦੇ ਨਾਲ ਜੋ ਵਿਤਕਰਾ ਹੋ ਰਿਹਾ, ਮੈਨੂੰ ਆਸ ਹੈ, ਉਮੀਦ ਹੈ ਕਿ ਹੁਣ ਤਾਂ ਭਗਵੰਤ ਮਾਨ ਦੀ ਭਾਈਵਾਲ ਪਾਰਟੀ ਹਰਿਆਣੇ 'ਚ ਆ ਜਾਣੀ ਆ ਤੇ ਪਾਣੀ 'ਚ ਪੰਜਾਬ ਦਾ ਪਾਣੀਆਂ ਦਾ ਮੁੱਦਾ, ਪੰਜਾਬ ਦੇ ਬਾਕੀ ਮੁੱਦੇ ਇਹ ਆਪਦੇ ਰਾਹੁਲ ਗਾਂਧੀ ਤੇ ਕੇਜਰੀਵਾਲ ਜਿਵੇਂ ਹੱਥ ਨਾਲ ਹੱਥ ਫੜ ਕੇ ਸੀਟ ਸ਼ੇਅਰਿੰਗ ਕਰਦੇ, ਉਸ ਤਰ੍ਹਾਂ ਸਾਡੇ ਮੁੱਦੇ ਵੀ ਸੋਲਵ ਕਰ ਦੇਣਗੇ। Thank you.
ਕਿਸਾਨਾਂ ਦੀ ਫਸਲ ਦੀ ਲਿਫਟਿੰਗ ਨਹੀਂ ਹੋ ਰਹੀ ਜੀ, ਝੋਨੇ ਦੀ ਜਿਹੜੀ, ਉਹ ਤੇ ਕਿਸਾਨ ਪਰੇਸ਼ਾਨ ਹੈ।
ਚਲੋ, ਇਹ ਵੈਸੇ ਮੈਂ ਗੱਲ ਆਲਰੇਡੀ ਰੇਸ ਕਰ ਚੁੱਕਿਆ ਜੀ। ਡੀਏਪੀ, ਮੈਂ ਅੱਜ ਕਿਸਾਨ ਭਰਾਵਾਂ ਨੂੰ ਸੁਚੇਤ ਕਰਨਾ ਚਾਹੁੰਦਾ ਕਿ ਜਦ ਵੀ ਤੁਸੀਂ ਡੀਏਪੀ ਦੀ ਬੋਰੀ ਲੈਣ ਜਾਓਗੇ, ਬਹੁਤ ਇਹਤਿਆਤ ਰੱਖਿਓ, ਧਿਆਨ ਰੱਖਿਓ, ਕਿਉਂਕਿ ਡੀਏਪੀ ਦੀ ਐਡੀ ਵੱਡੀ ਸ਼ਾਰਟਫਾਲ ਹੈ, ਸਰਕਾਰ ਫੇਲ ਹੋ ਗਈ ਹੈ ਡੀਏਪੀ ਜਿੰਨੀ ਡਿਮਾਂਡ ਹੈ ਉਨੀ ਪ੍ਰੋਵਾਈਡ ਕਰਨ 'ਚ। ਤੁਹਾਨੂੰ ਨਕਲੀ ਡੀਏਪੀ ਵੀ ਅਸਲੀ ਬੈਗ 'ਚ ਵੇਚੀ ਜਾਊਗੀ, ਮਤਲਬ ਟੋਟਲ ਫਰਾਡ ਕਿਸਾਨਾਂ ਨਾਲ ਹੋਊਗਾ ਔਰ ਉਹਦੇ ਲਈ ਜ਼ਿੰਮੇਵਾਰ ਸਿਰਫ ਇੱਕੋ ਚਿਹਰਾ ਹੈ, ਵੱਡਾ bhagwant mann, ਜਿਹਨੇ ਆ ਮਹੀਨਾ ਤਾਂ ਚਲੋ ਇਲਾਜ, ਮੈਂ ਉਹਨਾਂ ਦੀ ਸਿਹਤ ਠੀਕ ਹੋਵੇ, ਮਗਰ ਇਲਾਜ ਇਹ ਨਹੀਂ ਕਿ ਕੋਈ ਪ੍ਰੋਬਲਮ ਸੀ ਵੱਧ ਪੀਣ ਕਰ ਕਰਕੇ, ਲਿਵਰ ਕਰਕੇ ਉਹ ਪ੍ਰੋਬਲਮ ਕਰ ਕਰਕੇ ਉਹ ਜਾ ਕੇ ਡੀਏਪੀ ਦਾ ਮਸਲਾ ਨਹੀਂ ਚੁੱਕ ਪਾਏ। ਮੇਰੀ ਗੱਲ ਤਾਂ ਉਹਨਾਂ ਨੇ ਗੁੱਸਾ ਕਰਨਾ ਕਿ ਮੇਰੀ ਬਿਮਾਰੀ, ਮੈਂ ਭਾਈ ਤੂੰ ਸਿਹਤਮੰਦ ਰਵੇਂ, ਤੂੰ ਖਾਂਦਾ ਪੀਂਦਾ ਰਵੇਂ, ਮੇਰੀ ਇਹ ਇਹ ਮਤਲਬ ਅ- ਅਰਦਾਸ ਤਾਂ ਨਹੀਂ ਕਹਿ ਸਕਦਾ, ਮਗਰ ਸ਼ੁਭ ਕਾਮਨਾਵਾਂ ਨੇ, ਮਗਰ ਤੇਰੀ ਹਰਕਤਾਂ ਕਰਕੇ ਲੋਕਾਂ ਦਾ ਬੇੜਾ ਗਰਕ ਨਾ ਹੋਵੇ।
ਯੂਰੀਆ ਦੀ ਵੀ ਸ਼ਾਰਟੇਜ ਹੈ।
ਔਰ ਉਹ ਯੂਰੀਆ, ਡੀਏਪੀ ਇੰਨੀ ਨਕਲੀ ਵਿਕਣੀ ਹੈ ਇਸ ਵਾਰੀ, ਕਿਉਂਕਿ ਸ਼ਾਰਟਫਾਲ ਇੰਨੀ ਹੈ। ਸੇਮ ਵੇ ਆੜ੍ਹਤੀ, ਅੱਜ ਤੁਸੀਂ ਕਿਸੇ ਮੰਡੀ ਜਾ ਕੇ ਵੇਖ ਲਓ, ਨੱਕੋ ਨੱਕ ਭਰੀ ਹੈ ਆੜ੍ਹਤੀਆ ਤੇ ਅ, ਆਪਣਾ ਲੇਬਰ ਦੀ ਸਟ੍ਰਾਈਕ ਹੈ, ਉਹ ਕਹਿੰਦੇ ਅਸੀਂ ਹੱਥ ਹੀ ਨਹੀਂ ਲਾਉਣਾ। ਕੀ ਉਸ ਨੂੰ ਐਡਰੈਸ ਕਰਨ ਲਈ ਕੁਝ ਹੋ ਰਿਹਾ? ਜਿੰਨੇ ਸ਼ੈਲਰ ਨੇ ਉਹ ਡੱਕੋ ਡੱਕ ਭਰੇ ਆ, ਲਿਫਟਿੰਗ ਨਹੀਂ ਹੋ ਰਹੀ। ਸੋ ਬੜੀ ਸੀਰੀਅਸ ਪ੍ਰੋਬਲਮ ਪੰਜਾਬ ਦੇ ਸਾਹਮਣੇ ਲਿਫਟਿੰਗ ਪੱਖੋਂ, ਡੀਏਪੀ ਪੱਖੋਂ, ਯੂਰੀਆ ਪੱਖੋਂ ਕਿਸਾਨੀ ਨੂੰ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ, ਜਿਹਨੂੰ ਐਡਰੈਸ ਕਰਨ ਲਈ ਸਰਕਾਰ ਨੂੰ ਟਾਈਮ ਨਹੀਂ। ਕੋਈ ਪਤਾ ਨਹੀਂ, ਸ਼ਾਇਦ bhagwant mann ਆ ਗੈਂਗਸਟਰਾਂ ਦੀ ਮਦਦ ਨਾਲ ਲਿਫਟਿੰਗ ਕਰਾ ਦੇ ਤੇ ਕਰਾ ਦੇ, ਵੈਸੇ ਨਹੀਂ ਹੁੰਦੀ। ਇਹਦਾ ਅੱਜ ਕੱਲ੍ਹ ਇਹਨਾਂ ਦਾ ਮੁੱਖ ਐਡਵਾਈਜ਼ਰ ਹੁਣ ਪੰਨੂ ਦੀ ਥਾਂ ਇਹੀ ਬਣ ਗਏ ਮੈਨੂੰ ਲੱਗਦਾ। Thank you.